ਜਸਨੇ ਥੋੜਾ ਜਿਹਾ ਕੰਮ ਵੱਧ ਹੋਇਆ ਵਿਆ। ਦੁਕਾਨ ਹੀ ਭੁੱਲੀ ਫਿਰਦੀ ਆ ਡਾਕਟਰ ਰਾਮ ਜੀ ਦੀ। ਰਾਮ ਕੀ ਆਉਣਾ ਤੁਹਾਨੂੰ? ਕਿਹੜਾ ਪਿੰਡ ਆ ਬਾਈ? ਫੂਰ ਹਲ ਗੱਡੀ ਬਾਈ ਉਹਨਾਂ ਦੀ ਜਮਾਂ ਹੀ ਨੁਕਸਾਨੀ ਗਈ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ। ਮੰਗਲਵਾਰ ਨੂੰ ਬਾਹਲਾ ਇਕੱਠ ਹੁੰਦਾ ਇੱਥੇ।
ਮਾਈ ਰਾਣੀ ਠੰਡਾ ਝੂਲਿਆਂ ਵਾਲੀ ਦੀ।
ਝੂਲਿਆਂ ਵਾਲੀ ਨਹੀਂ, ਜੋਤਾਂ ਵਾਲੀ।
ਠੰਡਾ ਜੋ
ਇਹਦਾ ਵੀ ਜਮਾਂ ਨਹੀਂ ਖੜਾ ਛੱਡਦੀ ਰੜੀ, ਬਾਹਲਾ ਫੋਨ ਦੇਖਦੀ ਆ ਬਈ।
ਟਰਾ
ਉਹ ਤਾਂ ਚਲੋ ਕੋਈ ਨਾ।
ਫੀਮ ਤਾਂ ਨਹੀਂ ਖਾਣੀ?
ਹਾਏ ਹਵਾ ਨਾ ਪੈਣ ਦੋ।
ਦੱਸ ਦੇ ਜੇ ਖਾਣੀ ਆ ਤਾਂ ਮੈਂ ਕੱਢ ਦਿੰਦੇ ਆ।
ਅਸੀਂ ਉਹ ਨਹੀਂ ਖਾਣਾ, ਹੜਦਾ ਨਹੀਂ ਹੁੰਦਾ ਕੋਲ ਲਾਉਣੇ। ਬਸ ਬਸ ਐਤੀ ਬਹੁਤ, ਐਤੀ ਬਹੁਤ ਆ।
ਹੋਰ ਤੋੜਨੀ ਹੈ ਕਿ ਇੱਕ ਬਹੁਤ ਆ?
ਸਮਾਰ ਕੇ ਐਂ ਕਵਰ ਕਰ ਲਾ ਆਪਦੇ ਆਪ ਨੂੰ। ਚੱਲ ਸੋਹਣ, ਚੁੰਨੀ ਲੈ ਲਾ ਕੋਈ, ਚੱਲ ਗਏ ਕਰਾਂ। ਇੱਕ ਵੱਜ ਗਿਆ ਯਾਰ, ਲੇਟ ਬਹੁਤ ਆ। ਨਿਕਲਦੇ ਨੇ ਤੁਸੀਂ ਘਰੋਂ ਹੀ ਨੀ ਨਿਕਲਦੇ। ਚੱਲ ਜਾਨੇ। ਬੋਤਲਾਂ ਦੇ ਦੇ ਮੰਮੀ, ਪਾਣੀ ਲੈ ਕੇ ਆਈਏ, ਇੱਕ ਜਲ ਕਰਾ ਕੇ ਲੈ ਕੇ ਆਉਣਾ।
ਇੱਕ ਬੋਤਲ ਹੈਗੀ ਆ, ਉਹ ਸਮਾਨ ਲੈ ਜੂ ਇਹਦੀ।
ਬਾ ਠੀਕ ਆ, ਚਲੋ ਕੰਮੇ ਭਣੇ ਨੂੰ ਵੀ ਚੱਕਣਾ ਆਪਾਂ। ਪਰ ਐਸਾ ਨੂੰ ਕਹਿੰਦੇ ਆ ਬਾਈ ਮਾੜਾ ਗਾਂਹ ਨੂੰ ਕਰ ਲਓ। ਉਸਤਾਦ ਜੀ ਥੋੜੀ ਜੀ ਰੈਡੀ ਕਰ ਲਓ, ਆ ਗੱਡੀ ਕੱਢਣੀ ਆ ਆਪਾਂ। ਕੱਪੜੇ ਤਾਂ ਕਰੀ ਜਾਂਦਾ ਬਸ। ਥੋੜੇ ਕਿ ਰਹਿ, ਕਿੰਨੇ ਕੁ ਰਹਿ ਗਏ ਬਾਈ? ਆ ਪਏ ਆ ਹਜੇ, ਥੋੜੇ ਕਿੱਥੇ ਆ? ਕਰਮਜੀਤ ਕੰਮ ਨੂੰ ਵੀ ਬਾਲ ਗਏ ਨਾਲ ਹੁਣ। ਐ ਆ ਪੀਤਾ ਕੀ ਖਾਈ ਜਾਂਦਾ ਕਣਾ?
ਨਾ।
ਓਏ ਐ ਭੱਜ ਗਿਆ ਭੱਜ ਗਿਆ ਭੱਜ ਗਿਆ। ਐ ਫੁੱਲਾਂ ਵਾਲਾ ਪਾਈ ਫਿਰਦੀ ਆ ਤਾਂ ਅੱਜ।
ਤਿਆਰ ਹੁੰਦੀ ਆ ਭੈਣ।
ਹੈ
ਤਿਆਰ ਹੋ ਰਹੀ ਆ ਭੈਣ।
ਉਹ ਕਾ ਹਾਰ ਸੰਗਾਰ ਨਹੀਂ ਲੱਗਦਾ ਹੁੰਦਾ ਮਾਤਾ ਰਾਣੀ ਚ।
ਆ ਗਏ ਆ ਗਏ।
ਆ ਗਈ ਦੇਖੀ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ।
ਭੈਣੇ ਸਤਿ ਸ਼੍ਰੀ ਅਕਾਲ। ਠੀਕ ਆ।
ਆਜ ਤੇ ਕਾਰੇ ਪਤਾ ਹੀ ਦੇਣਾ ਕੰਜਰ।
ਆਜੋ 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 ਕਰਾਂ, ਲੇਟ ਬਹੁਤ ਆ ਯਾਰ। ਤੁਸੀਂ ਹੋਰ ਵੀ ਕਿਤੇ ਜਾਣਾ ਵਾ ਇਸ ਤੋਂ ਬਾਅਦ? ਕਹਿੰਦਾ ਹੋਰ ਕਿਤੇ ਜਾਣਾ ਤੁਹਾਨੂੰ ਮੈਂ। ਉਹ ਬਾਈ ਕਹਿੰਦਾ ਮੈਨੂੰ ਪਤਾ ਤੁਸੀਂ ਕਿਤੇ ਹੋਰ ਵੀ ਜਾਣਾ ਇਹ ਤੋਂ ਬਾਅਦ। ਕਹਿੰਦਾ ਦੋ ਵਜੇ। ਉਹ ਕਹਿੰਦਾ ਡਾਕਟਰੀ ਤਿੰਨ ਵਜੇ ਤੱਕ ਬਹਿੰਦਾ ਰਾਮ ਜੀ।
ਦੋ ਵਜੇ ਤੱਕ, ਦੋ ਫਿਰ ਚਾਰ ਵਜੇ
ਦੋ ਵਜੇ ਤੱਕ
ਫਿਰ ਪਹਿਲਾਂ ਜਗਰਾਉਂ ਤੋਂ ਦਵਾਈ ਲੈ ਲਓ।
ਲੈ ਦਵਾਈ ਲਿਆਓ।
ਹੈਂ, ਫਿਰ ਥੌਲਾ ਨਾ ਲੇਟ ਹੋ ਜਾ ਤੁਹਾਡਾ।
ਹਾਂ ਤੇ ਥੋੜਾ ਤਾਂ ਪਈ ਜਾਣਾ, ਕੋਈ ਨਾ। ਫਿਰ ਦਵਾਈ ਲੈ ਕੇ ਆਪਾਂ ਉੱਧਰ ਹੀ ਜਾ ਵੜਾਂਗੇ।
ਥੋੜਾ ਜਿਹਾ ਤਾਂ ਛੇ ਵਜੇ ਤੱਕ ਦਾ ਟਾਈਮ।
ਅੱਜ ਗ੍ਰਾਮ ਹੋਰ ਨਹੀਂ ਸਮਾਨ ਲੈਣਾ ਹੈਗਾ, ਥੋੜਾ ਪਵਾ ਲਓ ਯਾਰ। ਜੇ ਕਿੰਨੀ ਕਿੰਨੇ ਵਜੇ ਲੈਣਾ?
ਜਗਰਾਵਾਂ ਤੋਂ ਹੋਰ ਕੀ ਲੈਣਾ?
ਮੈਂ ਤਾਂ ਪਤਾ
ਕੋਈ ਦੂਸਰਾ ਨਹੀਂ ਲੈਣਾ?
ਹਾਂ ਮੈਂ ਤਾਂ ਜੂਸਰ ਹੀ ਲੈਣਾ।
ਫਿਰ ਉਹੀ ਤਾਂ ਗੱਲ।
ਚਲ ਕੋਈ ਨਾ, ਮੀਨੀ ਤਾਂ ਇੰਦਰ ਛੇ ਵਜੇ ਤੱਕ ਬਾਬਾ ਪਾਉਂਦਾ, ਫਿਰ ਜਦੋਂ ਡਾਕਟਰ ਨਿਕਲ ਗਿਆ।
ਦੋ ਵਜੇ ਤੋਂ ਫਿਰ ਚਾਰ ਵਜੇ ਤੱਕ ਆਊਗਾ।
ਡਾਕਟਰ ਤਾਂ ਐਂ ਕਰਦੇ ਆ,
ਰਾਮ ਜੀ ਕਿੰਨੇ ਵਜੇ ਤੱਕ ਆ ਭੈਣੇ?
ਫਿਰ ਚਾਰ ਵਜੇ, ਦੋ ਵਜੇ ਤੱਕ ਆ। ਕੋਈ ਉਹ ਵੀ ਗੱਲ ਵਾਲਾ ਵੀ ਦੋ ਵਜੇ ਤੱਕ ਹੀ ਆ, ਉਹਨੂੰ ਵੀ ਚਾਰ ਵਜੇ ਆਉਣਾ।
ਨਹੀਂ ਨਹੀਂ, ਉਹ ਤਾਂ ਹੈਗਾ ਵਾ।
ਫਿਰ ਐਂ ਕਰਦੇ ਆ ਯਾਰ, ਪਹਿਲਾਂ ਮੀਨੀਏ ਚੱਲਦੇ ਆ ਟਿਕਟ ਖਾਨ, ਉਦੋਂ ਬਾਅਦ ਆਪਾਂ ਹੌਲੀ ਹੌਲੀ ਸ਼ਹਿਰ ਜਾਵਾਂਗੇ, ਉਦੋਂ ਨੂੰ ਚਾਰ
ਹਾਂ ਹਾਂ
ਉਹੀ ਤਾਂ ਹੈਗਾ, ਚਾਰ ਵੱਜ ਜਾਣਗੇ।
ਵੱਜ ਜਾਣੇ ਆ ਬਸ।
ਹਾਂ, ਉਹ ਚਾਰ, ਹਾਂ ਫਿਰ ਚਾਰ ਵਜੇ ਆਊਗਾ,
ਅੱਛਾ, ਚਾਰ ਵਜੇ ਡਾਕਟਰ ਆ ਜਾਊਗਾ, ਫੇਰ ਤਾਂ ਠੀਕ ਆ।
ਹੂੰ, ਉਧਰੋਂ ਕਹਾਂ।
ਫਿਰ ਚਾਰ ਵਜੇ ਆਊ।
ਲੰਚ ਟਾਈਮ, ਲੰਚ ਟਾਈਮ ਤੋਂ
ਲੰਚ ਟਾਈਮ ਹੋ ਗਿਆ ਡਾਕਟਰ ਦਾ।
ਹਾਂ, ਡਾਕਟਰ ਦਾ ਲੰਚ ਟਾਈਮ।
ਉਹ ਤਾਂ ਚਲੋ ਕੋਈ ਨਾ।
ਹਾਂ, ਹਾਏ ਰੌਲਾ ਨਾ ਪਾਇਆ ਕਰੋ, ਨਹੀਂ ਅਸੀਂ ਉਹ ਨਹੀਂ ਖਾਣਾ।
ਫੀਮ ਤਾਂ ਨਹੀਂ ਖਾਣੀ? ਦੱਸ ਦੇ ਜੇ ਖਾਣੀ ਆ ਤਾਂ ਕੱਢ ਦਿੰਦੇ ਆ।
ਖੜਦਾ ਨਹੀਂ ਹੁੰਦਾ ਕੋਲ ਮੈਂ ਵੀ ਕਿੱਦਾਂ ਫੀਮਾ ਮਾਰ ਕੇ
ਆਹਾ, ਆ ਲੈ, ਆਹ ਦਾ ਕੱਟੜ ਕਾਲੀ ਲੱਗਦਾ ਤੁਹਾਡੇ ਪਿੰਡ ਬਈ। ਉਹਦੀ ਭੈਣ ਦੀ ਆ, ਘਰ ਵਾਲਿਆਂ ਨੇ ਕਬਜ਼ੇ ਲਾਏ ਨਹੀਂ ਓਏ।
ਮੇਰਾ ਨਾਨਾ
ਹਾਂ ਭੈਣੇ, ਓ
ਨਹੀਂ ਐਵੇਂ ਨਹੀਂ ਅਗਲਾ ਨਾ ਕਹੇ ਉਹ ਸੁਮਨ ਬਹੁਤ ਉਹ ਕਰਦਾ, ਇਹ ਮੈਨੂੰ ਖੱਜਲ ਕਰਦਾ ਇਹ।
ਐਵੇਂ ਬਸ ਅੜਦੇ ਨੀ।
ਓਏ ਹਾਏ ਹਾਏ,
ਹਾਏ
ਮੇਰਾ ਮੇਰਾ ਨਾਨਾ ਵੀ ਕੱਟੜ ਕਾਲੀ ਹੁੰਦਾ ਸੀ, ਦੇਖ ਲਓ।
ਗੱਡੀ ਲੱਗ ਜੂ। ਅੱਛਾ, ਉਹ ਪਹਿਲੇ ਬਜ਼ੁਰਗ ਹੁੰਦੇ ਸੀ
ਹਾਂ, ਔਰ ਸੁਰਪੁਰਾ ਵੀ ਕੱਟੜ ਕਰ ਲੋ ਕੋਈ ਆ।
ਦਾਦਾ ਹੁਣ ਅਸੀਂ।
ਨਾ ਨਾਨੇ ਦਾ ਤੇ ਉਹਨੇ ਸਾਰੇ ਕੱਟੜ ਕਰ ਲਈ ਹੁੰਦੇ ਸੀ ਆਪਣੇ।
ਪਹਿਲਾਂ ਯਾਰ, ਲੋਕ ਹੁੰਦੇ ਸੀ ਕਾਲੀ ਕੱਟੜ, ਹੁਣ ਤਾਂ ਕੰਮ ਖਰਾਬ ਹੋ ਗਿਆ।
ਹੁਣ ਨਹੀਂ ਆਇਆ ਕੋਈ। ਹੁਣ ਤਾਂ ਹੁਣ ਤਾਂ ਸਾਰੇ ਰਲ ਕੇ ਜੇ ਕਾਂਗਰਸ ਵਾਲੇ ਅਕਾਲੀਆਂ ਜਾ ਵੜਦੇ, ਅਕਾਲੀਆਂ ਵਾਲੇ ਕਾਂਗਰਸ ਜਾ ਵੜਦੇ ਆ।
ਹੂੰ, ਸਹੀ ਗੱਲ ਆ।
ਸਹੀ ਗੱਲ ਆ।
ਹੁਣ ਨਹੀਂ ਆਇਆ ਕਈ ਮਾਂਜ ਐਸਾ ਕਿਸੇ ਨਹੀਂ ਹੁੰਦੇ ਨਾ।
ਤੁਸੀਂ ਕਿੱਧਰ ਜਾ ਗਏ ਤੁਸੀਂ? ਵਾਹ ਠੀਕ,
ਬਾਈ ਨੇ ਨਹੀਂ ਜਾਣਾ ਸੀ ਭੈਣੇ?
ਬਾਈ ਤਾਂ ਪਵਾ ਵੀ ਲਿਆ ਤਾਂ ਇਹ ਟੱਪਦਾ ਬਾਈ।
ਕਿੱਥੋਂ?
ਫਿਰ ਤੂੰ ਨਾਲ ਹੀ ਜਾ ਵੜਾਂ ਦੀ ਬਾਈ ਦੇ।
ਇਹ ਘਰੇ ਹੈ ਨੀ ਕੋਈ, ਦਾਣੇ ਵਾਲੇ ਆ ਗਏ ਮਗਰੋਂ।
ਨਹੀਂ, ਬਾਈ ਕਿੱਥੋਂ ਪਵਾਇਆ ਆ?
ਅੱਛਾ,
ਮੀਨਾਂ ਦਾ ਤਾਂ ਨੌ ਵਜੇ ਭੱਜ ਗਿਆ ਮੋਟਰਸਾਈਕਲ ਚੱਕ ਕੇ।
ਤੂੰ ਉਦਣ ਵੀ ਤੁਸੀਂ ਦਵਾਈ ਲੈਣ ਕੱਲ ਹੀ ਭੱਜ ਗਏ, ਤੁਹਾਨੂੰ ਘਰ ਹੀ ਲੈ ਕੇ ਜਾਉ।
ਮੈਂ ਤਾਂ ਕਹਿੰਦਾ, ਮੈਂ ਥੋੜਾ ਕਹਿ ਕੱਲੀ ਗਈ, ਮੈਂ ਕਿਹਾ ਮੈਂ ਜਾਣਾ ਜਾਣਾ, ਘਰੇ ਹੈ ਨਹੀਂ ਕੋਈ।
ਹਾਂ
ਤੁਹਾਨੂੰ ਉਦਣ ਵਿੰਦਰ ਨੇ ਕਿਹਾ ਸੀ ਮੈਂ ਲੈ ਜਾਊਂਗਾ।
ਨਹੀਂ ਤੇਰੇ ਲੈ ਟੱਪਦਾ ਬੜਕਦਾ ਪਤਾ ਕਿੰਨਾ ਵਾ।
ਲੈ ਵਾਹ ਲਿਆ ਕਰ ਫਿਰ ਕੈਂਚੀ ਲਾ ਕੇ।
ਮੈਂ ਜਹਨਿਆ ਆਹ ਦੇ ਸੂਆ ਆ ਗਿਆ ਹਨਾ।
ਮੈਂ ਹੱਥ ਨਾਲ ਬਾਈ ਨੂੰ ਹੋ ਜਾ।
ਬਾ- ਬਾਈ
ਨਹੀਂ ਨਹੀਂ, ਮੈਂ ਹੱਥ ਨੀ ਲਾਉਂਦੀ ਨੀ।
ਕਿਉਂ, ਸੂਏ ਨੂੰ ਕੀ ਹੋ ਜਾਂਦਾ?
ਬਾਈ ਤਾਈ।
ਇਹ ਆਹ ਦੇ ਪਤਾਸੇ ਤਾਰ ਕੇ ਚੱਲ ਪਰਵਾਹ ਕਰਦੇ ਮਾਈ ਰਾਣੀ ਦੇ। ਲੈ ਫੜ।
ਮੁੜਦੇ ਹੋਏ ਕਰ ਦਾਂਗੇ।
ਨਹੀਂ ਨਹੀਂ, ਹੁਣ ਜਾਂਦਾ ਹੀ ਕਰ ਜਾ।
ਨਹੀਂ ਨਹੀਂ, ਕਰ ਦੇਣ ਦੋ।
ਲੈ ਫੜ।
ਪਾਣ ਕੋਈ ਹੈ ਨਹੀਂ ਸੂਏ ਚ ਤਾਂ। ਲੈ ਉਹ ਲੈ, ਸੂਆ ਤਾਂ ਫੁੱਲ ਆ।
ਮੈਂ ਕਹਾ ਚੱਲਦਾ ਵਾ। ਇੱਥੇ ਹੀ ਖੜਾ ਲਾ ਮਾੜਾ ਜਿਹਾ, ਇੱਥੇ ਲੈ ਫੜ।
ਜਸ਼ਨ, ਇੱਧਰ ਪਾ ਦੇ।
ਸੱਤ ਵਜੇ ਸੁਬਾਹ ਰਾਤੋਂ ਦੀ ਮਾਈ ਰਾਣੀ।
ਤੂੰ ਸੁਭਾਅ।
ਨਹੀਂ ਨਹੀਂ, ਇਹਨੇ ਆਪੇ ਹੀ ਧੋਣੇ।
ਸਵਾ ਦੇ ਭੈਣੇ ਤੂੰ। ਬਾਈ ਨੂੰ ਐਂ ਹੁੰਦਾ ਵੀ ਟਾਈਮ ਨਾਲ ਜਾ ਕੇ ਮੁੜ ਆਈਏ, ਇੰਦਰ ਨੇ ਤਾਂ ਨਿਕਲਣਾ ਨਹੀਂ ਸਵੇਰੇ।
ਹਾਂ,
ਹੂੰ ਚੱਲ,
ਇਹ ਠੰਡੀਆਂ ਜੋਤਾਂ ਨੂੰ ਆਰਾਮ ਕਰੀ।
ਇੱਕ ਤਾਂ ਸਾਰਾ ਤਿਆਰ ਤੂੰ ਦੱਸ ਦਿੰਦੀ।
ਹਾਂ, ਫਿਰ ਆਓ, ਫਿਰ ਦੱਸਣਾ ਹੀ ਆ।
ਇਤਿਹਾਸ ਤਾਂ ਹੁਣ ਪਤਾ ਹੀ ਆ ਕੰਮ ਇਹਨੂੰ।
ਹਾਂ ਵੀ ਪਤਾ ਹੋਣਾ ਚਾਹੀਦਾ ਹੀ ਆ, ਮਾਈ ਰਾਣੀ ਠੰਡੀਆਂ ਝੂਲਿਆਂ ਵਾਲੇ ਦੇ।
ਝੂਲਿਆਂ ਵਾਲੀ ਨਹੀਂ, ਜੋਤਾਂ ਵਾਲੀ।
ਠੰਡੇ ਜੋਤਾਂ ਵਾਲੇ ਝੂਲੇ ਵਾਲੇ ਝੂਲੇ ਝੂਲ ਹੋਈ ਆ ਮਾਈ, ਕੋਈ ਨਾ।
ਠੰਡੇ ਝੂਲਿਆਂ ਵਾਲੀ ਕਹਿੰਦੀ, ਠੰਡੀਆਂ ਜੋਤਾਂ, ਠੰਡੀਆਂ ਜੋਤਾਂ ਵਾਲੀ ਮਾਤਾ ਰਾਣੀ ਆ।
ਚੰਗਾ ਰਾਮ ਇਹਨੇ ਹੁਣ ਆਈ ਪਾ ਲੈਣੇ ਦੇ ਵਿੱਚ। ਠੰਡੇ ਜੋਤਾਂ ਵਾਲੇ ਮਾਈ ਰਾਣੀਏ ਮਿਹਰ ਕਰੀ।
ਮਿਹਰ ਕਰੀ ਸਾਰਿਆਂ ਦੀ, ਸਹੀ ਗੱਲ ਆ ਭਾਈ।
ਹਾਸਾ ਨਹੀਂ ਕਰ ਜਾਂਦਾ, ਮਜ਼ਾਕ ਨਹੀਂ ਕਰੀ ਜਾਂਦਾ ਐਵੇਂ।
ਨਹੀਂ, ਮਜ਼ਾਕ ਕੋਈ ਨਹੀਂ ਕਰਦਾ, ਮਜ਼ਾਕ ਕਾਹਨੂੰ ਕਰਨਾ?
ਹਾਂ, ਮਾਈ ਰਾਣੀਏ ਬਸ ਠੰਡੀਆਂ ਜੋਤਾਂ ਵਾਲੇ
ਇਹ ਮਜ਼ਾਕ ਵਾਲੀ ਗੱਲ ਥੋੜੋ ਆ, ਜਿਹਦੇ ਹੁੰਦਾ ਉਹਨੂੰ ਹੀ ਪਤਾ ਹੁੰਦਾ ਵੀ ਕਿੰਨੀ ਤਕਲੀਫ ਆ। ਅੱਜ ਅਸਨਾ ਦੇਖ ਲਾ, ਭਰਿਆ ਪਿਆ ਵਿਚਾਰਾ, ਆ ਵੀ ਭਰੀ ਪਈ ਸੀ, ਹੁਣ ਤਾਂ ਮੋੜ ਆ।
ਆਰਾਮ ਕਰੀ ਬਸ।
ਇਹਨੂੰ ਤਾਂ ਐਵੇਂ ਕਹਿ ਦਈਏ, ਇਹਨੂੰ ਪਹਿਲੇ ਥੋਲੇ ਨਾ ਹੋ ਗਿਆ ਉਸ ਤੋਂ ਬਾਅਦ ਉਦੋਂ ਬਾਅਦ।
ਪਰ
ਪਰ ਅਸੀਂ ਪਿੰਡੋਂ ਵੀ ਤਿੰਨ ਪਵਾਏ ਆ ਨਾ।
ਵਾਇਆ
ਪਰ ਮੰਮੀ ਨੇ ਵਿਚਾਰੀ ਨੇ ਬਹੁਤ ਕੀਤਾ।
ਇੱਥੋਂ ਦਾ ਥੋੜਾ ਵਧੀਆ ਮਾਈ ਰਾਣੀ ਦਾ ਇੱਥੇ ਆ।
ਹਾਂ, ਆਹੋ, ਮੀਨੀਆਂ ਦਾ ਥੋੜਾ ਵਧ ਗਿਆ। ਮੀਨੀਆਂ ਤੋਂ ਇੱਕ ਪਵਾ ਕੇ ਕਹਿਣ ਦਾ ਭਾਵ ਆ ਵੀ ਤਿੰਨ ਪਿੰਡੋਂ ਪਵਾ ਲਿਓ।
ਹਾਂ, ਇਹ ਵੀ ਆ ਬਸ। ਹਾਂ ਹਾਂ,
ਹੂੰ।
ਤੁਹਾਡੇ ਪਾਉਂਦੇ ਆ ਪਿੰਡੋਂ ਪਵਾ ਲਿਓ, ਨਹੀਂ ਭੰਮੀਪੁਰੋਂ ਪਵਾ ਆਇਓ।
ਮੰਮੀ ਪਰੇ ਪਵਾਵਾਂਗੇ।
ਹਾਂ,
ਇਹ ਇੱਥੇ ਨਿੰਮ ਦੀ ਟਾਹਣੀ ਲੈ ਉੱਥੇ ਹੈਗੀ ਨਿੰਮ?
ਇਹਨੂੰ ਨਾ
ਆਪਣੇ ਮਾਈ
ਨਹੀਂ, ਇੱਥੇ ਮਾਈ ਰਾਣੀ ਦੇ ਉੱਥੇ
ਆਪਣੇ ਘਰੇ ਲੱਗੀ ਸੀ।
ਰਾਣੀ ਦੇ ਤਾਂ ਪਤਾ ਨਹੀਂ ਵੀ, ਆਪਣੇ ਤਾਂ ਉਧਰ ਹੈਗੀ ਆ ਚਰਨੋਂ ਮਾਸੀ ਕੇ।
ਵੇ ਨਿੰਮ ਲੈ ਕੇ ਆਉਣੀ ਸੀ। ਉਹ ਕਹਿੰਦਾ ਟਾਲੀ ਉਹ ਕਰ ਦਿੰਦਾ ਵਾ, ਉਹ ਕਹਿੰਦਾ ਵੀ ਉੱਥੇ ਉੱਥੇ ਲੈ ਉਹ ਕਹਿੰਦੇ।
ਰਾਹ ਚੋਂ ਰਾਹ ਚੋਂ ਲੱਭ ਲਾਂਗੇ।
ਪਰ ਮੰਮੀ ਨੇ ਤਾਂ ਨਾ ਮੇਰੀ ਝੋਲ ਡਾਲੀ, ਆਹ ਭੈਣੇ, ਝੋਲ ਡਾਲੀ ਮੰਮੀ ਨੇ ਤਾਂ ਘਰੇ ਮੇਰੇ ਨਿੰਮ ਸਵਾ ਕੇ ਕੋਠੇ ਤੇ ਰੱਖਿਆ ਹੁੰਦੀ ਸੀ।
ਹਾਂ ਹਾਂ, ਕੋਠੇ ਤੇ ਰੱਖਿਆ ਹੁੰਦੀ ਸੀ।
ਹੂੰ।
ਇਹ ਬਾ- ਬਾਬਾ ਵੀ ਦੇ ਦਿੰਦਾ ਵਾ, ਜੇ ਆਪਾਂ ਕਹਿ ਦਈਏ ਨਾ ਇਹ ਸਵਾਲ, ਉਹ ਕਹਿੰਦੇ ਜਿਵੇਂ ਜਿਵੇਂ ਸੁੱਕਦੀ ਹੈ ਨਿੰਮ ਉਵੇਂ ਉਵੇਂ ਆਰਾਮ ਆ ਜਾਂਦਾ।
ਹੂੰ
ਮੰਮੀ ਨੇ ਤਾਂ ਕਿਸੇ ਨੂੰ ਅੰਦਰ ਨਹੀਂ ਵਾੜਿਆ ਪੰਜ ਛੇ ਦਿਨ।
ਮਾੜਾ ਬੰਦ ਚੱਲਣ ਗੱਲ ਆ।
ਮੰਮੀ ਨੇ ਵੀ ਬਹੁਤ ਇਹਦਾ ਖਿਆਲ ਰੱਖਿਆ,
ਮੰਮੀ ਨੇ ਬਹੁਤ ਕੇਅਰ ਕੀਤੀ ਆ ਵਿਚਾਰੀ ਨੇ ਤਾਂ, ਮੈਨੂੰ ਕਮਰੇ ਚੋਂ ਜਮਾ ਨਹੀਂ ਨਿਕਲਣ ਦਿੰਦੀ ਸੀ।
ਹੂੰ, ਬਸ ਉਹਨੇ ਜਮਾ।
ਜਿਹੜੀ ਚੀਜ਼ ਖਾਣੀ ਆ ਉਹਨੇ ਕਹਿਣਾ ਮੈਨੂੰ ਇੱਥੇ ਹੀ ਦੱਸ ਦੇ, ਮੈਂ ਇੱਥੇ ਹੀ ਫੜਾ ਦੂੰ ਕੋਈ
ਸਹੀ ਗੱਲ ਆ।
ਹਾਂ,
ਵੀ ਹਵਾ ਨਹੀਂ ਲਵਾਉਣੀ ਜਮਾ ਵੀ।
ਉਹੀ ਹੈਗਾ ਵਾ।
ਮੇਰੇ ਮੋੜ ਵੀ ਦੂਜੇ ਦਿਨ ਹੀ ਪੈ ਗਏ ਕਿਉਂਕਿ ਮੰਮੀ ਕੜਾਈਆਂ ਸੱਤ ਕੜਾਈਆਂ ਵੀ ਕਰਤੀਆਂ ਮੰਮੀ ਨੇ, ਤੇ ਕੱਚੀ ਲੱਸੀ ਬਾਰ ਕੇ ਮੰਮੀ ਤਾਂ ਮੈਨੂੰ ਸੁ- ਸੁੱਤੀ ਮੈਨੂੰ ਪੰਜ ਵਜੇ ਠਾ ਕੇ ਉਹਨੇ ਕੱਚੀ ਲੱਸੀ ਸਵਾ ਕੇ ਪਾ ਦਿੰਦੇ ਸੀਗੇ।
ਹਾਂ ਹਾਂ ਹੂੰ ਮੈਂ ਤਾਂ ਕੋਲੇ ਤਾਂ ਪਾਉਣੀ ਆਪ ਕੱਚੀ ਲੱਸੀ ਬਾਹਰ ਰੱਖਦੀ ਆ ਸਰਾਣੇ।
ਹਾਂ, ਮੰਮੀ ਵੀ ਪਾਉਂਦੀ ਸੀ। ਹੁਣ ਤਾਂ ਮੈਂ ਮਤਲਬ ਫਰਕ ਆ, ਹੁਣ ਮੈਨੂੰ ਆਇਆ ਹੁੰਦਾ, ਹੁਣ ਪੈ ਵੀ ਨਹੀਂ ਹੁੰਦਾ ਬਣੇ ਇੰਨਾ ਟਾਈਮ।
ਹਾਂ, ਵਿਹਲੀ ਬੈਠਿਆ ਨਹੀਂ ਨਾ ਜਾਂਦਾ ਇਥੋਂ।
ਮੈਂ ਤਾਂ ਜੇ ਨਿਕਲਾਂ ਬਾਹਰ, ਉਹ ਮੰਮੀ ਕੋਈ ਚੱਲ ਅੰਦਰ,
ਹੂੰ
ਹਾਂ,
ਕੰਮ ਹੀ ਕਰਨਾ ਸਾਰੀ ਉਮਰ, ਚੱਲ ਅੰਦਰ।
ਹਾਂ,
ਸਹੀ ਗੱਲ ਆ। ਉਹ ਕਹਿੰਦੀ ਚਾਰ ਦਿਨ ਰੈਸਟ ਲੈ ਲਾ,
ਉਹਦਾ ਨਾ
ਤੇ ਫੇਰ
ਬਾਅਦ ਚੋਂ ਕੰਮ ਹੀ ਕਰਨਾ। ਇੱਕ ਵਾਰੀ ਇਹ ਵਿਗੜ ਗਿਆ, ਬਹੁਤ ਔਖਾ ਕਰਦਾ।
ਇਹਦਾ ਲੋਟ ਨਹੀਂ ਆਉਂਦਾ ਭਾਈ, ਇਹਦਾ ਸਹੀ ਗੱਲ ਆ।
ਮੈਂ ਉਦੋਂ ਕਿਹਾ ਸੀ, ਮੈਂ ਕਿਹਾ ਮੈਂ ਕੱਪੜੇ ਮਸ਼ੀਨ 'ਚ ਪਾ ਦਿੰਦੀ ਆ, ਕਹਿੰਦੇ ਨਹੀਂ ਵੀ ਨਾ ਝਣਕਦਿਆਂ ਦੇ ਮੂਹਰੇ ਆਉਣਾ ਤੂੰ।
ਹੂੰ ਨਾ ਗਿੱਲੇ ਵਾਲਾਂ ਦੇ।
ਹਾਂ,
ਮੈਂ ਤੈਨੂੰ ਕਿ ਮੁਸ਼ਕਪੂਰ ਬੰਦਾ
ਮੁਸਕ ਕਪੂਰ ਦਾ ਤੇਲ ਲਾਉਂਦੇ ਹੁੰਦੇ ਆ ਇਹਦੇ ਵਿੱਚ
ਇਹ
ਮੰਮੀ ਹਾਂ।
ਨਾਰੀਅਲ।
ਤਾਂ ਲਾਉਂਦੇ, ਤੂੰ ਆਦੇ ਕੋਲੇ ਰੱਖ ਲਾ।
ਉਹ ਨਹੀਂ, ਮੇਰੇ ਤਾਂ ਧਾਗਾ ਮੰਨਦਾ ਹੀ ਆਪਣੇ ਪਿੰਡ ਵਾਲੇ ਪੰਡਤ ਨੇ।
ਵੀ ਮੇਰੀ ਗੱਲ ਰਜਿੰਦਰ ਜੀ, ਇਹਦਾ ਧਾਗਾ ਭਲਾ ਬੰਨਿਆ ਵਾ, ਜਿਹੜਾ ਮੁਸ਼ਕਪੂਰ ਹੁੰਦਾ ਨਾ, ਇਹ ਤਾਂ ਬੜਾ ਵਧੀਆ ਵਾ।
ਹੂੰ ਹੂੰ
ਹੂੰ
ਇੱਕ ਮੰਮੀ ਮੇਰੇ ਤੇਲ ਗਰਮ ਕਰਕੇ ਦੋ ਵਾਰੀ ਮਲਦੀ ਹੁੰਦੀ ਆ ਸ- ਦੇਸੀ ਘਿਓ।
ਦੇਸੀ ਘਿਓ ਵਿੱਚ ਮੁਸ਼ਕਪੂਰ ਵਿੱਚ ਉਹ ਲਾਇਆ ਨਾ ਉਹਦੇ ਖੋਪੇ ਤੇਲ,
ਔਰ ਸੱਸ ਨੇ ਤਾਂ ਪੂਰੀ ਸੇਵਾ ਕੀਤੀ ਆ ਜੀ ਇਹਦੀ।
ਫਿਰ ਤਾਂ ਕੋਈ ਨਾ, ਜੇ ਸੱਸ ਦੀ ਕਰੂ, ਸੱਸ ਦੀ ਸਾਂਭੂ ਕੋਈ।
ਮਾਂ ਮਾਂ ਆ ਮਾਂ ਮਾਂ ਕਰਨੀ ਮਾਂ ਦੀ ਸੇਵਾ,
ਐ ਮਾਂ, ਸੱਸ ਮਾਂ,
ਹਾਂ ਫਿਰ ਹਾਂ
ਸੱਸ ਮਾਂ ਨਹੀਂ ਕੱਲੀ ਮਾਂ।
ਸਹੀ ਗੱਲ, ਮਾਂ ਮਾਂ ਬਈ। ਹਾਂ, ਅੱਜ ਬੜਾ ਘਾਟਾ ਮਹਿੰਦੀ ਵਾਲਾ ਸਾਹਿਬ।
ਕੋਈ
ਆਪਾਂ ਇੱਥੇ ਵੀ ਮੱਥਾ ਟੇਕਣ ਆਉਣਾ ਹਜੇ।
ਹਜੇ ਨਹੀਂ ਟੇਕਣਾ, ਸਵਾ ਮਹੀਨੇ
ਤੈਨੂੰ ਸਾਰਾ ਘਮਾਉਣਾ ਹਜੇ ਤਾਂ, ਗੁਰਦੁਆਰੇ ਸਾਹਿਬ ਘਮਾਉਣੇ ਆ।
ਸਵਾ ਮਹੀਨੇ ਬਾਅਦ ਸੁਮਨੇ। ਹਾਂਜੀ, ਸਵਾ ਮਹੀਨੇ ਬਾਅਦ।
ਹਜੇ ਤਾਂ ਤੂੰ ਰੈਸਟ ਕਰ। ਹਾਂ,
ਓਕੇ ਭੈਣੇ।
ਜਿੰਨੇ ਚਿਰ ਮਾਈ ਆ ਨਾ,
ਹਜੇ ਤੂੰ ਕਰ।
ਹੂੰ
ਇਹ ਚ ਮੱਥਾ ਲੱਗਦਾ ਨਹੀਂ ਹੁੰਦਾ ਗੁਰਦੁਆਰੇ ਜਾਣ ਨੂੰ।
ਸਹੀ ਗੱਲ ਆ।
ਅੱਛਾ,
ਹਾਂ, ਸਵਾ ਇਹ ਤਾਂ ਨਿੱਤ ਹੀ ਹੁੰਦਾ ਇਕੱਠ ਆਉਣਾ
ਹਾਂ, ਅੱਜ ਤਾਂ ਊਂ ਇਕੱਠ ਬਹੁਤ ਆ ਬਈ। ਨਹੀਂ, ਨਿੱਤ ਨਹੀਂ ਹੁੰਦਾ ਅੱਜ ਦਿਨ, ਅੱਜ ਮੱਸਿਆ।
ਅੱਜ ਮੱਸਿਆ ਵਾ। ਹਾਂ ਭਾਈ,
ਵਾਹਿਗੁਰੂ ਬਾਬਾ ਜੀ ਕਿਰਪਾ।
ਮੰਮੀ ਵੀ ਆਪਣੀ ਗਈ ਸੀ ਨਹਾਉਣ ਤੋਂ।
ਵਾਧਾ ਭਲਾ ਕਰੇ।
ਵਾਹਿਗੁਰੂ।
ਹਾਂ,
ਮੱਸਿਆ ਕਰਕੇ ਵੱਧ ਰਾਸ ਆ ਗਿਆ। ਉਹ ਨੈਮੀ ਆ, ਤਾਂ ਹੀ ਤਾਂ ਮੈਂ ਰੋਕੀ ਆ।
ਨਿੰਮ ਤੇ ਡੇਕ ਦਾ ਕੀ ਫਰਕ ਆ?
ਡੇਕ ਦੇ ਪੱਤੇ ਹੋਰ ਆ।
ਆ ਦੇ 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 ਪੱਤੇ ਹੋਰ ਹੁੰਦੇ ਆ।
ਆ ਉਹ ਨੈਮੀ ਆ ਕਿ ਹੋਰ?
ਨੇਮਾ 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 ਤੋੜ ਐ ਟਾਹਣੀ ਤੋੜ ਲਈ
ਹਾਂ, ਨੈਮ ਆ। ਇਹਦੇ ਤੋੜਾ ਪੱਤੇ ਕਿੰਨੇ ਕ?
ਟਾਹਣੀ ਤੋੜ ਲਓ ਪੂਰੀ,
ਚੰਗਾ
ਦੋ ਟਾਹਣੀਆਂ, ਇੱਕ ਸੁਮਨ ਨੂੰ।
ਪੂਰਾ ਡਾਲ ਹੀ ਤੋੜ ਲਓ ਥੱਲੇ ਵਾਲਾ।
ਸੁਮਨ ਤੂੰ ਵੀ ਲੈਣੀ ਆ?
ਲੈ, ਕੱਲ ਨੂੰ ਕਹਾਂਗੇ ਨਿੰਮ ਤੋੜ ਕੇ ਗੱਡੀ ਜੀ ਰੱਖ ਲੈ ਪੂਰੀ।
ਨਹੀਂ ਨਹੀਂ ਭੈਣੇ, ਮੈਂ ਤਾਂ
ਤੂੰ ਤਾਂ ਫਿਰ ਇੱਕ ਟਾਹਣੀ ਤੋੜਨੀ ਲੰਮੀ ਬੱਸ ਜਾ।
ਇੱਕ ਟਾਹਣੀ ਤੋੜਨੀ।
ਇੱਕ ਤੋੜ ਲਾ।
ਆ ਜਿਹੜੀ ਇੱਧਰ ਆ ਲੌਂਕਦੀ ਪਰੇ, ਆ ਜਿਹੜੀ ਪਰੇ ਲੌਂਕਦੀ ਆ, ਆਹਾ ਆ ਹੀ ਤੋੜ ਲੈ ਬਸ।
ਹੋਰ ਤੋੜਨੀ ਹੈ ਕਿ ਇੱਕ ਬਹੁਤ ਆ?
ਬਸ ਇੱਕ ਹੀ ਬਹੁਤ, ਇੱਕ ਹੀ ਬਹੁਤ ਆ।
ਇੱਕ ਹੋਰ ਤੋੜ ਲਾ,
ਜਾਂ ਆਪ ਘਰੇ ਤੋੜ ਲੈ।
ਦੋ ਤੋੜ ਲਓ।
ਮਾਮੀ ਲੈ ਜੂਗੀ।
ਅੱਛਾ, ਮਾਮੀ ਦੇ ਲਈ।
ਲੈ ਇੱਕ ਤੂੰ ਹੱਥ 'ਚ ਲੈ ਕੇ ਬਹਿ ਜਾ, ਇੱਕ ਜਸ਼ਨ ਦੇ ਦੇ।
ਹਾਂ,
ਨਾ
ਪਹਿਲੇ ਦਿਨ ਵੀ ਇਹਨੂੰ ਬਹੁਤ ਔਖਾ ਟਕਾਇਆ, ਇਹ ਤਾਂ ਰੋਣੋਂ ਹੀ ਨਾ ਹਟੇ।
ਭੈਣੇ, ਮੇਰੇ ਕਦੇ ਨਿਕਲੀ ਨਹੀਂ ਸੀ ਏਦਾਂ,
ਇਹ ਇਹਨੇ ਵੀ
ਤਾਂ ਆਪਣੇ ਨਿਕਲੇ
ਨਾ
ਦੇਖਿਆ ਕੁਛ।
ਨਹੀਂ
ਮੈਂ ਕਦੇ ਦੇਖਿਆ ਸੀ ਏਦਾਂ।
ਹਾਂ
ਜਦੋਂ ਮੈਂ ਆ ਕੇ ਵਿਆਹ ਤੋਂ ਕੱਪੜੇ ਚੇਂਜ ਕੀਤੇ, ਮੇਕਅਪ ਉਤਾਰਿਆ, ਜਦੋਂ ਮੈਂ ਇੱਕਦਮ ਆਪਦੇ ਆਪ ਨੂੰ ਦੇਖਿਆ, ਮੈਂ ਡਰ ਗਈ ਵੀ ਆਹ ਕੀ ਹੋ
ਹੂੰ
ਇਹ ਤਾਂ ਰੋਣ ਹੀ ਲੱਗੀ।
ਗਿਆ।
ਆ ਵੀ
ਜਦੋਂ ਮੈਨੂੰ ਵੀ
ਇਹਦਾ
ਜੱਟ
ਰੋਣਾ ਹੀ ਸੀ।
ਮਸਾਂ ਚੁੱਪ ਕਰਾਈ ਭਾਈ।
ਵਾ
ਇਹ ਹੋ ਅਸਲ ਵਿੱਚ ਜਿੱਦਣ ਵਿਆਹ ਤੇ ਗਏ ਆ, ਉਦਣ ਵੀ ਦਵਾਈ ਦਵਾ ਤੇ ਇਹਨੂੰ ਗਾਲ ਵਾਲੇ ਦੇ।
ਉਹਨਾਂ ਬਾਹਰ ਆ ਗਈ।
ਫਿਰ ਮੈਂ ਡੈਡੀ ਕੋਲੇ ਆ ਕੇ ਰੋਈ।
ਹਾਂ।
ਡੈਡੀ ਕਹਿੰਦਾ ਤੂੰ ਰਾਤ ਹੀ ਉਤਰ ਆਉਣਾ ਸੀ। ਮੈਂ ਕਿਹਾ ਮੈਨੂੰ ਡਰ ਲੱਗੀ ਆਵੇ ਰਾਤ ਵੀ ਆਹ ਕੀ ਹੋ ਗਿਆ। ਉਹ ਫਿਰ ਲੋਸ਼ਨ ਦਿੱਤਾ ਸੀ ਕਿਸੇ ਡਾਕਟਰ ਨੇ, ਸਕਿਨ ਵਾਲੇ ਨੇ, ਉਹ ਲਾ ਲਿਆ ਕਰਾਂ ਘੰਟਾ ਕੁ ਮੇਰੇ ਉਹ ਜਸ਼ਨ ਕੈਲਾਮਾਈਨ।
ਹੂੰ
ਅਟੈਕ ਉਹਦੇ ਨਾਲ ਖਾ ਜੀ ਹਟ ਜਾ।
ਹਾਂ, ਉਹਨਾਂ ਨਾਲ ਖਾਜ ਹਟ। ਫਿਰ ਮੈਂ ਸਾਰਾ ਵਿਕੀਪੀਡੀਆ ਪੜ੍ਹਿਆ ਚਿਕਨ ਪੌਕਸ ਦਾ ਵੀ ਇਹ ਕੀ ਚੀਜ਼ ਆ, ਕਿੱਥੋਂ ਆ, ਕਿਹੜਾ ਵਾਇਰਸ ਆ, ਨੀਂਦ ਆਵੇ ਨਾ।
ਹੂੰ ਹੂੰ ਹੂੰ।
ਹਾਂ, ਇਹਨੂੰ ਵੀ ਹੁਣ ਵੇਖਿਆ,
ਮੈਂ
ਬਹੁਤ ਔਖੀ ਕੱਟੀ
ਇਹਨਾਂ ਨੇ
ਤਾਂ ਆਪ
ਉਹ ਰਾਤ ਮੈਂ।
ਵੇਖਿਆ, ਇਹਨੂੰ ਵੀ ਐਂ ਹੋਇਆ ਪਿਆ ਵਾ।
ਇਹ ਤਾਂ ਆਪ ਰੋਣ ਲੱਗ ਗਿਆ ਜਦੋਂ
ਮੈਂ ਤਾਂ
ਹੋਰ
ਫੋਨ ਲਾਇਆ ਇਹਨੂੰ।
ਐਂਦੇ ਵੀ ਤੈਨੂੰ ਜਵਾਬ ਦਾ, ਮੈਂ ਕਿਹਾ ਵੀ ਮੈਂ ਤਾਂ ਮਰ ਜੂ।
ਲੈ
ਐਂ ਤੇ ਤੇਰੇ ਭੈਣੇ ਵੀਡੀਓ ਪਾਈ ਮੈਨੂੰ, ਹਾਏ ਵਾਹ।
ਮੇਰਾ ਤਾਂ ਦਿਲ ਤੇ ਜਿਵੇਂ ਬੋਝ ਨਹੀਂ ਹੁੰਦਾ ਗਾ ਨਾ ਕੋਈ, ਜਿਵੇਂ ਮਾਈ ਦਾ ਹੁੰਦਾ ਹੀ ਆ ਕੁਛ ਵੀ ਆ, ਉਵੇਂ ਭਾਰੀ ਸੀਗਾ।
ਹੂੰ।
ਜਦੋਂ ਉੱਥੋਂ ਤੁਰ ਪਏ ਫੇਰ ਮੈਨੂੰ ਸਹੀ ਜਿਹਾ ਹੋਇਆ ਵੀ ਉਦੋਂ ਹੌਸਲਾ ਜਿਹਾ ਹੋਇਆ ਮੈਨੂੰ ਵੀ ਹਾਂ ਹੁਣ ਠੀਕ ਆ।
ਕੀ ਬਈ ਇਹ ਤਾਂ ਰਾਤ ਨੇ ਬਹੁਤ ਔਖੀ ਲੰਘਾਈ, ਸਾਨੂੰ ਪਤਾ।
ਹੂੰ
ਮੈਂ ਚਾਰੇ ਰਾਤਾਂ ਹੀ
ਮੈਂ ਤਾਂ ਰੋਈ ਜਾਵਾਂ ਕਦੇ ਮੰਮੀ ਕੋਲੇ ਬਹਿ ਕੇ।
ਇੱਕ ਜਿੱਧਰ ਨੂੰ ਪਾਸਾ ਲਵੇ ਉਧਰ ਨੂੰ ਫੈਂਸਿੰਗ ਉਹ
ਹੂੰ
ਹੋਰ ਆਈ ਕਹਾਣੀ ਰਾਹ ਫੈਸ ਜਿਆ ਕਰ।
ਫੈਸ ਜਾਇਆ ਕਰਨ, ਇਹ ਫਿਰ ਉਦੋਂ ਵੱਧ ਰੋ ਪਿਆ ਕਰੇ। ਇਹ ਤਾਂ ਬਹਿ ਕੇ ਰਾਤ ਕੱਟੀ ਪਹਿਲੀ ਐ ਤਾਂ, ਫਿਰ ਦੂਜੇ ਦਿਨ ਇਹਨੂੰ ਇੱਥੇ ਲਿਆਏ ਸਾਰੇ ਮੀਨਿੰਗ।
ਮੈਨੂੰ ਬਹੁਤ ਫਰਕ ਪਿਆ।
ਇੱਥੇ ਛੱਤ ਤੇ ਪੈ ਜਾਂਦਾ ਵੀ ਜਗ੍ਹਾ ਹੀ ਮਾਤਾ ਦੀ ਆ।
ਹਾਂ ਸਹੀ ਗੱਲ।
ਨੀ ਪਹਿਲੇ ਦਿਨ ਤਾਂ ਨੀਂਦ ਵੀ ਨਾ ਆਈ ਮੈਨੂੰ।
ਹੂੰ।
ਬਾਅਦ ਚੋਂ ਪਹਿਲੇ ਦਿਨ ਤਾਂ ਤੇ ਗਲ ਚੋਂ ਹੀ ਨਾ ਥੱਲੇ ਜਾਵੇ ਕੋਈ ਚੀਜ਼।
ਮੈਨੂੰ ਪੰਜ ਦਿਨ ਹੋ ਗਏ ਰੋਟੀ ਛੱਡੀ ਨੂੰ।
ਨਹੀਂ ਜਸ਼ਨੇ, ਲੱਸੀ ਲੁੱਸੀ ਨਾ ਥੋੜੀ ਜਿਹੀ ਜਾਂ ਠੰਡੀਆਂ ਚੀਜ਼ਾਂ ਪਪੀਤਾ ਪਪੂਤਾ ਖਾਇਆ ਕਰ, ਇੱਕਦਮ ਨਾ ਛੱਡ।
ਹਾਂ,
ਮੰਗਲਵਾਰ ਨੂੰ ਬਾਹਲਾ ਇਕੱਠ ਹੁੰਦਾ ਇੱਥੇ,
ਹਰੇਕ ਦੇ ਨਹੀਂ ਹੁੰਦਾ ਦੁਨੀ ਦੇ।
ਮੰਗਲਵਾਰ ਨੂੰ ਬਾਹਲਾ ਹੁੰਦਾ। ਹੂੰ ਕਿਵੇਂ ਕੀ ਹੋ ਗਿਆ ਸੀ? ਆਕੜੇ ਕਹਿੰਦਾ ਗੱਡੀ ਲੈ ਕੇ ਜਾਣੀ,
ਉਹ ਤੇ ਕਹਿੰਦਾ, ਹਾਂ, ਕਹਿੰਦਾ ਮੈਂ ਤਾਂ ਗੱਡੀ, ਕਹਿੰਦਾ ਮੈਂ ਤਾਂ ਗੱਡੀ ਲੈ ਕੇ ਜਾਣੀ, ਮੈਂ ਤਾਂ ਗੱਡੀ ਲੈ ਕੇ ਫੇਰ ਜਾਊਂਗਾ ਮੈਂ ਤਾਂ।
ਜਸ਼ ਉਹ ਤਾਰਾ ਬੁਸ਼ਾ ਆਕੜ ਗਿਆ,
ਫੇਰ ਲੈ ਕੇ ਦਿੱਤੀ ਗੱਡੀ।
ਤੇ ਹੋਰ ਲੈ ਕੇ ਦਿੱਤੀ। ਉਹ ਤਾਂ ਨਹੀਂ, ਉਹ ਤਾਂ ਆ ਵੀ ਦਸਾਂ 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 ਦੀਆਂ ਆ ਜਾਂਦੀਆਂ ਸੀ।
ਟਰੱਕ ਲੈ ਕੇ ਗਿਆ ਵੱਡਾ।
ਹੂੰ
ਨਹੀਂ ਨਹੀਂ, ਤਾਰਾ ਆਕੜ ਗਿਆ ਉਦਣ।
ਹਾਂ। ਹੂੰ।
ਮੇਰਾ ਦੋ ਹਜ਼ਾਰ ਦੇ ਖਿਡੌਣੇ ਲੈ ਕੇ ਗਿਆ ਇੱਥੋਂ ਜਾ ਕੇ ਤੋੜ ਤੇ।
ਲੈ
ਆਕੜ ਗਿਆ। ਆ ਵੀ ਨਾ ਨਾ, ਆ ਵੀ ਨਾ ਨਾ, ਆ ਵੀ ਨਾ ਨਾ।
ਲੈ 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 ਨਾ ਲੈ ਨਾ ਮਮਾ ਮੈਂ ਲੈ ਨਾ।
ਲੈ ਨਾ।
ਮਾਸੜ ਕੋਲੇ ਜਾਂਦਾ ਨਹੀਂ।
ਉਦਣ ਦਾ ਮਾਂ
ਆ ਸੋਹਣੇ ਰਿਸ਼ਤੇਦਾਰ ਆ ਗਏ ਤੁਹਾਡੇ। ਆ ਜਾਓ ਬੇਟਾ, ਆ ਜਾਓ, ਆ ਜਾਓ, ਆ ਜਾਓ। ਹਾਂ ਕੁੜੀ ਅੱਜ ਤਾਂ ਸਹੀ ਆ, ਅੱਜ ਸਹੀ ਆ, ਸਹੀ ਆ ਕੁੜੀ ਅੱਜ ਸਹੀ ਆ।
ਤੂੰ ਆਪ
ਥੌਲਾ ਪਵਾ ਲਈਏ। ਕਿੱਧਰ ਗਿਆ ਜਸਨਾ? ਆਇਆ ਆ ਜਸਨ। ਚਲੋ ਵੀ ਥੌਲਾ ਹੁਣ ਹੋ ਗਿਆ, ਹੁਣ ਜਾਣਾ ਡਾਕਟਰ ਦੇ। ਅਸੀਂ ਰਾਮ ਜੀ ਦੇ ਜਾਣਾ, ਅਸੀਂ ਗਾਲਾ ਵਾਲੇ ਦੇ ਜਾਣਾ।
ਹਾਂ,
ਚਲੋ
ਸਾਰੇ ਨੂੰ ਇਹ ਜਿੰਨੇ ਵਿਆਹ ਚ ਆਏ ਸੀ।
ਟਾਈਫਾਇਡ ਸਾਰਿਆਂ ਨੂੰ ਦੇਖ, ਪਹਿਲਾਂ ਮੰਨੇ ਨੂੰ ਹੋਇਆ, ਫਿਰ ਤਾਰੇ ਨੂੰ ਹੋਇਆ, ਫਿਰ
ਹਾਂ।
ਫਿਰ ਮੈਨੂੰ
ਸੋਮਨ ਨੂੰ ਹੋਇਆ, ਫਿਰ ਜਸਨੇ ਨੂੰ ਹੋਇਆ।
ਹੂੰ।
ਮੈਨੂੰ ਤਾਂ ਹੋਇਆ, ਮੇਰੀ ਆਦਤ ਸੀ ਤਾਰਾ ਮੈਨੂੰ ਬਾਹਲਾ ਚੁੰਬੜਦਾ, ਉਹਨੇ ਸੌਣਾ ਵੀ
ਉਹੀ ਗੱਲ ਸੀ।
ਆਈ ਜਸਨੇ ਤੋਂ ਬਾਅਦ ਹੋ ਗਿਆ
ਖਾਣਾ ਵੀ ਮੇਰੇ ਨਾਲ। ਹਾਂ,
ਚੱਲ।
ਜਰਨੇ ਬਾਈ ਨੂੰ, ਫਿਰ ਤੈਨੂੰ ਹੋ ਗਿਆ, ਫਿਰ ਨੀਟੂ ਬਾਈ ਨੂੰ ਹੋ ਗਿਆ, ਫਿਰ ਸਹੋਲੀ ਵਾਲੀ ਮੰਮੀ ਨੂੰ ਹੋ ਗਿਆ, ਸਾਰੇ ਜਾਣੇ ਨੂੰ।
ਫਿਰ ਨੀਟੂ ਬਾਈ ਨੂੰ, ਨੀਟੂ ਹੂੰ ਸੱਬੋ ਭੈਣੇ ਨੂੰ ਤਾਂ ਇੱਥੋਂ ਜਾਣ ਸਾਰੀ ਹੋ ਗਿਆ ਸੀ।
ਚਲੋ ਕੋਈ ਨਾ, ਉਹ ਫਰਕ ਪੈ ਜਾਣਾ।
ਮਾਈ ਰਾਣੀ ਬਸ ਕੋਈ ਨਾ ਬਸ।
ਮਾਤਾ ਰਾਣੀ ਨੇ ਠੰਡੀਆਂ ਜੋਤਾਂ ਵਾਲੀ ਨੇ ਠੰਡ ਬਰਸਾ ਦੇਣੀ ਹੈ।
ਇਹਨਾਂ ਤੋਂ ਪਹਿਲਾਂ
ਡਾਕਟਰ ਗਾਲ ਵਾਲੇ ਦਵਾਈ ਲਿਆਈਏ, ਦਵਾ ਇੱਥੋਂ ਪਾਣੀ ਭਰ ਲਓ ਪਹਿਲਾਂ, ਧੋ ਲਈ ਸਮਾਰ ਕੇ ਗਲਾਸ।
ਰਹਿ ਲੋ।
ਪੰਜ ਮਿੰਟ ਲੱਗਣਗੇ, ਕੋਈ ਨਾ ਬਹਿ ਜਾਓ। ਦਵਾਈ ਜਾਣਾ ਜਸ਼ਨ ਨੂੰ ਲੈ ਕੇ ਰਾਮ ਜੀ ਡਾਕਟਰ ਦੇ, ਸੋਹਣੇ ਨੂੰ ਲੈ ਕੇ ਡਾਕਟਰ ਗਾਲ ਵਾਲੇ ਦੇ। ਜਸ਼ਨ ਨੇ ਥੋੜਾ ਜਿਹਾ ਕੰਮ ਵੱਧ ਹੋਇਆ ਵਿਆ।
ਤਲਵੰਡੀ ਗੇਟ ਤੋਂ ਨਾ ਜੋ ਜਗਰਾਉਂ
ਪਹਿਲਾਂ ਜੂਸਰ ਲੈ ਲਈਏ ਤੁਹਾਡਾ। ਚਾਰ ਵਜੇ ਆਉਣਾ ਰਾਮ ਜੀ,
ਹਾਂ, ਹੀ ਨਹੀਂ ਗਈ ਹੁੰਦਾ।
ਡਾਕਟਰ ਰਾਮ ਜੀ ਚਾਰ ਵਜੇ ਆਉਣਗੇ, ਉਹਨਾਂ ਟਾਈਮ ਆਪਾਂ ਜੂਸਰ ਜਾਸਰ ਲੈ ਲੈਂਦੇ।
ਵਧੀਆ ਘਰੇਲੂ ਬ੍ਰਾਂਡ ਆ ਹੈਵਲ ਦਾ।
ਕੁਆਲਿਟੀ।
ਸਾਰਾ ਵੇਖ ਜੀ ਵਧੀਆ।
ਮੜਾ ਦਿਖਾ। ਹੂੰ ਹੂੰ
ਸਾਰਾ ਵੀ ਮੇਰਾ
ਇਹਦੇ ਤੁਹਾਨੂੰ ਮਿਲੂਗਾ ਇੱਕ ਆ ਚਟਨੀ ਵਾਸਤੇ ਜਾਰ, ਆ ਸ਼ੇਕ ਵਗੈਰਾ ਲਈ, ਲੱਸੀ ਬਣਾਉਣ ਲਈ, ਜੋ ਮਰਜ਼ੀ ਚੀਜ਼ ਬਣਾ ਸਕਦੇ ਹੋ।
ਠੀਕ ਆ। ਆਹ ਤਾਂ ਵਧੀਆ ਚੀਜ਼ ਆ ਯਾਰ। ਕੱਚ ਦਾ ਪਰ ਇਹ ਹਾਂ ਟੁੱਟਣ ਦਾ ਡਰ,
ਅਕਰੈਲਿਕ ਦਾ, ਅਕਰੈਲਿਕ ਦਾ, ਅਕਰੈਲਿਕ, ਕੱਚ ਨਹੀਂ ਹੈ, ਅਕਰੈਲਿਕ ਦਾ।
ਅਕਰੈਲਿਕ ਦਾ ਹੁੰਦਾ, ਖਰਾਬ ਨਹੀਂ।
ਇਧਰ ਵੀ ਮੋਟਰ ਇਸ ਤਰ੍ਹਾਂ ਬਾਕਸ ਪੈਕ ਆਉਂਦੀ ਹੈ, ਕਾਪਰ ਵਾਇਰ ਮੋਟਰ ਸਾਰੀ ਇਹ ਪੰਜ ਕਾਪਰ ਦੀ ਪੰਜ ਸੌ ਵਾਟ ਦੀ ਮੋਟਰ ਹੈ ਜੀ।
ਥੱਲੇ ਥੱਲੇ ਡਿੱਗ ਪਿਆ ਤਾਂ ਜਾਊ। ਕਾਪਰ ਦੀ ਬੰਨੀ ਵੀ ਆ ਬਾਈ। ਕਿੰਨੇ ਟਾਈਮ ਦੀ ਇਹਦੀ ਗਾਰੰਟੀ ਗਰੰਟੀ ਆ?
ਇਹਦੀ ਪੰਜ ਸਾਲ ਦੀ ਹੈ ਜੀ ਮੋਟਰ ਦੀ।
ਠੀਕ ਆ,
ਦੇਖੀ ਮੋਟਰ ਦੇ ਕਿੰਨੇ ਟਾਈਮ ਦੀ ਗਾਰੰਟੀ ਲੱਗੀ ਇਹਦੀ?
ਆਹ ਬੜੀ ਬੜਾ ਗਾਰੰਟੀ ਦੋ ਸਾਲ ਦੀ ਹੈ।
ਦੋ ਸਾਲ ਦੀ,
ਓਕੇ,
ਦੋ ਸਾਲ।
ਠੀਕ,
ਇਸ ਤਰ੍ਹਾਂ ਇਹ ਲੱਗ ਜਾਣਾ। ਇਹਦਾ ਜਿਹੜਾ ਉੱਪਰਲਾ ਜਾਰ ਹੈ, ਇਹ ਸਾਰਾ ਅਨਬ੍ਰੇਕੇਬਲ ਲੱਗਿਆ ਮਟੀਰੀਅਲ, ਜਿਵੇਂ ਤੁਸੀਂ ਪਿੱਛੇ ਤੁਹਾਡਾ ਡਿੱਗ ਪਿਆ ਸੀ ਡਿਸਪਲੇ ਤੋਂ, ਉਵੇਂ ਵੀ ਅਨਬ੍ਰੇਕੇਬਲ ਹੀ ਹੈ, ਡਿੱਗੂਗਾ ਤੇ ਟੁੱਟੂਗਾ ਨਹੀਂ।
ਓਕੇ। ਹੂੰ ਹਾਂ ਹਾਂ ਠੀਕ ਆ,
ਆਹ ਸਾਰਾ ਮਟੀਰੀਅਲ ਲੌਕ ਵਗੈਰਾ ਬਿਲਕੁਲ ਨਵੇਂ ਡਿਜ਼ਾਈਨ ਦੇ, ਇੱਥੋਂ ਖੁੱਲ ਜੂਗਾ ਇਹਦਾ ਲੌਕ। ਆਮ ਲੋਕਾਂ ਦੇ ਵੱਡੇ ਵੱਡੇ ਲੱਗੇ ਹੁੰਦੇ ਨੇ, ਲੌਕ ਨਵੇਂ ਡਿਜ਼ਾਈਨ ਦੇ ਆ। ਜਾਲੀ ਵੀ ਵਧੀਆ ਸਾਰੀ ਸਟੀਲ ਦੀ ਹੈ, ਬਰੀਕ ਹੋਣ ਦੀ ਲੋੜ ਨਹੀਂ ਜੂਸ ਨੂੰ। ਆ ਇਹਨੂੰ ਜੂਸ ਨੂੰ ਦੱਬਣ ਲਈ ਆ ਗਿਆ, ਇੱਥੋਂ ਇਹਨੂੰ ਪ੍ਰੈਸ ਕਰਨ ਲਈ, ਇਹਨੂੰ ਪ੍ਰੈਸ ਕਰਨ ਲਈ, ਠੀਕ ਹੈ।
ਓਕੇ।
ਇਸ ਤਰ੍ਹਾਂ ਖੁੱਲ ਜੂਗਾ ਸਾਰਾ।
ਇੱਕ ਥੋੜੀ ਸ਼ਾਪ ਪੁੱਛਦੇ ਸੀਗੇ, ਉਹ ਦੱਸ ਦਿਓ ਵੀ ਕਿਹੜੀ ਆ, ਕਿੱਥੇ ਆ।
ਠੀਕ ਆ। ਸ਼ਾਪ ਕੁੱਕੜ ਬਿਆ, Rana gift house, Jagraon. Google ਤੇ ਤੁਸੀਂ ਸਾਡਾ ਐਡਰੈਸ ਲੱਭ ਸਕਦੇ ਹੋ ਗੂਗਲ ਤੇ, Rana gift house.
Rana Rana gift house Jagraon.
ਹਾਂਜੀ, Jagraon.
ਭਰ ਦਿਓ ਗਾਰੰਟੀ ਕਰਾਂ ਬਾਈ ਜੀ। ਰਾਣਾ ਗਿਫਟ ਹਾਊਸ ਵਾਲਿਆਂ ਦੇ ਇਹਨਾਂ ਦੇ ਚੱਲੇ ਚੁੱਲੇ ਜਿਹੜੇ ਆਪਾਂ ਇਹਨਾਂ ਦੇ ਲੈ ਗਏ ਸੀਗੇ, ਤੁਸੀਂ ਵੀਡੀਓ 'ਚ ਪੁੱਛਦੇ ਸੀਗੇ ਬਹੁਤ ਜਾਣੇ, ਕੁੱਕੜ ਬਾਜ਼ਾਰ ਦੇ ਵਿੱਚ ਜਗਰਾਉਂ ਇਹਨਾਂ ਦੀ ਦੁਕਾਨ।
ਉੱਧਰ ਦੀ ਆਈ ਨੀ, ਮੈਂ ਤਾਂ ਉੱਧਰ ਦੀ ਆਈ ਆ।
ਤੁਹਾਡੇ ਰਾਮ ਜੀ ਕਿੱਧਰ ਨੇ?
ਓਏ ਆ ਆ ਗਈ ਲੈ।
ਰਾਮ ਜੀ ਡਾਕਟਰ ਕਿੱਧਰ ਨੇ ਜੀ?
ਆ ਇੱਧਰ ਜਗਰਾਮ ਮਾਣੂਕਾ ਲਿਖ ਦੋ ਆ ਗਈ ਆ ਤੇ
ਆ ਇੱਧਰ ਹੋਣਗੇ ਮੈਨੂੰ ਲੱਗਦਾ।
ਇੱਧਰ ਆ।
ਇੱਧਰ ਅੱਡੇ ਮਾਮਾ ਕਲਿਆ ਕਲਿਆਣੀ ਵਾਲੀ ਕਹਿੰਦੀ ਸੀ ਇਹ।
ਕਿੱਧਰ ਆ ਭੈਣੇ?
ਜਿਹੜਾ ਕਾਰਗੜਾ ਜਿਹੜੀ ਮੇਰੀ ਗੱਲ ਸੁਣਾ, ਆਹ ਪੰਜ ਨੰਬਰ ਚੁੰਗੀ ਲੰਘੇ
ਕਲਿਆਣੀ ਵਾਲਾ ਮਾਣੂਕਾ ਚਲਾ ਗਿਆ।
ਹਾਂ, ਆਹ ਦੇ ਆਹ ਦੇ ਪੰਜ ਨੰਬਰ ਚੁੰਗੀ ਤੇ ਹੀ ਆ।
ਕਿੱਥੇ ਆ?
ਪੰਜ ਨੰਬਰ ਚੌਂਕੀ ਤੇ ਖੜੀ ਆ ਤੂੰ।
ਪੰਜ ਨੰਬਰ ਚੁੰਗੀ ਲੰਘ ਕੇ ਆ ਕਿ ਮਗਰ ਆ?
ਇੱਧਰ ਆ।
ਚੱਲ ਫਿਰ ਗਲਤ ਲਿਆ ਜੀ।
ਇੱਧਰ ਆ ਕਲਿਆਣੀ ਕੋਲੇ।
ਨਹੀਂ ਤਾਂ
ਹਾਂ, ਇੱਧਰ ਤਾਂ ਹੈ ਹੀ ਨਹੀਂ, ਇੱਧਰ ਤਾਂ ਕਰਨਲ ਡਾਕਟਰ ਨੂੰ ਨਹੀਂ ਆ।
ਵੜਨ ਦੇ
ਦੱਸਦਾ ਸੀ ਭੈਣੇ ਕਿੱਥੇ ਉਹਦਾ ਆਪਾਂ ਕਮਲ ਚੌਂਕ ਚ ਆ ਕੇ ਝਾਂਸੀ ਰਾਣੀ ਨਾ।
ਤਾਂ ਇਹਨੂੰ ਮੋੜ ਪਿੱਛੇ ਨੂੰ ਮੋੜ, ਇੱਧਰ ਨੂੰ ਆਇਆ ਮੋੜ ਘੁਮਾ ਦਾ।
ਚਲੋ ਬਈ ਹੋ ਗਿਆ ਉਹੀ ਕੰਮ ਜਾਂ ਨੇ ਤੇਰੇ ਵਾਲਾ।
ਨਹੀਂ ਜਾਣਾ ਹੋ ਗਈ ਆ। ਮੈਂ ਇੱਧਰ ਦੀ ਆਈ ਨੀ, ਮੈਨੂੰ ਹੁਣ ਪਿੱਛੇ ਸਾਰਾ ਰੰਗ ਆਇਆ ਐਵੇਂ
ਓਏ ਆਈ ਤਾਂ ਹੁਣ ਉਹੀ ਹਿਸਾਬ ਨਾਲ ਹੀ ਆ ਤੂੰ।
ਭੈਣੇ।
ਉੱਧਰ ਦੀ ਲੈ ਚੱਲ।
ਆਹ ਤੇ ਪਤਾ ਹੀ ਨਹੀਂ ਹੈਗਾ, ਉਹ ਮਗਰ ਆ, ਮੈਨੂੰ ਪਤਾ ਕਿੱਥੇ ਕਹਿਣੀ ਆ।
ਕਿੱਥੇ ਆ?
ਉਹ ਮਗਰ ਉੱਚੀ ਜੀ ਦੁਕਾਨ ਆ ਉਹਦੀ, ਸ਼ੀਸ਼ਿਆਂ ਵਾਲੀ
ਪਿੱਛੇ ਦੀ ਆ ਪਿੱਛੇ ਆ ਦੁਕਾਨ।
ਉਹ ਤਾਂ ਤੰਬੂ ਲਾਈ ਬੈਠਾ ਯਾਰ। ਹੁਣ ਉਹਦੇ
ਦੁਕਾਨ ਹੀ ਭੁੱਲੀ ਫਿਰਦੀ ਆ ਡਾਕਟਰ ਰਾਮ ਜੀ ਦੀ। ਰਾਮ ਕੀ ਆਉਣਾ ਤੁਹਾਨੂੰ, ਉਹਦਾ ਦੁਕਾਨ ਹੀ ਨਹੀਂ ਪਤਾ ਡਾਕਟਰ ਦੀ।
ਅੱਜ ਹੁਣ ਆਪਾਂ
ਨਾ ਆ ਗਏ ਆਪਾਂ ਮਾਣੂ ਕੇ ਆ ਗਏ।
ਉਹ ਇਹ ਤਾਂ ਪੁੱਛ ਲਾ ਮਾੜਾ ਜਿਹਾ ਕਹਿਣਾ ਐਵੇਂ
ਇਹਨੂੰ ਪਤਾ ਹੀ ਨਹੀਂ ਭੈਣੇ ਨੂੰ ਯਾਰ, ਲੈ ਡਾਕਟਰ ਦੀ ਦੁਕਾਨ ਕੱਲ ਆ ਕੇ ਗਈ ਆ ਨਾਲੇ।
ਦੱਸ।
ਐਂ ਕਰਦੇ ਆ, ਇਧਰੋਂ ਰੈਕ ਅੱਡੇ ਤੋਂ ਲੈ ਕੇ ਉਧਰ ਬੱਸ ਅੱਡੇ ਤੱਕ ਤੇਰਾ ਗੇੜਾ ਦਵਾ ਦਿੰਨੇ ਆ, ਜਿੱਥੇ ਤੈਨੂੰ ਦੁਕਾਨ ਦੇ ਕੇ ਉੱਥੇ ਰਕਾ ਦੀ।
ਦਿਮਾਗ ਥੋੜਾ ਜਿਹਾ।
ਵੇਟ ਕਰੋ, ਮੈਂ ਉੱਤੇ ਸਰਚ ਮਾਰਦੀ ਆ।
ਆ ਫਿਰ ਮੈਂ ਅਸੀਂ ਤਾਂ ਪੁੱਛ ਲਾ ਕਿਹਨੂੰ ਪਤਾ ਹੋਊਗਾ।
ਹਾਂ ਹਾਂ, ਹਟ ਜਾ ਵੇ ਹੈ ਤੇ ਰੌਲਾ ਪਾਈ ਜਾਂਦੇ ਆ।
ਉਹ ਖੜੇ ਬਈ ਆ, ਅਸੀਂ ਤੈਨੂੰ ਕਦੋਂ ਕਿਹਾ? ਆਹ ਦੇ ਗਾਹਕ ਆ ਗਿਆ, ਆਹ ਦੇ ਆ ਗਈ ਦੁਕਾਨ ਰਾਮ ਜੀ ਡਾਕਟਰ ਦੀ।
ਹਾਂ ਦੇ
ਆ ਗਈਆਂ ਨੇ।
ਤੈਨੂੰ ਕਿਹਾ ਤਾਂ ਸੀਗਾ ਵੀ ਤੈਨੂੰ ਮੈਂ ਇਹ ਕਿਹਾ ਸੀ ਵੀ ਉੱਚੀ ਦੀ ਦੁਕਾਨ ਆ ਉਹਦੀ।
ਤੈਨੂੰ ਮੈਂ ਕਿਹਾ ਸੀ ਉਹ ਨਾਲ ਆ ਗਈ, ਆ ਗਈ।
ਆਹ ਦੇ ਆ ਗਿਆ।
ਹਾਂ, ਫਿਰ ਨਿੱਕਾ ਤਾਂ ਹੈਗਾ ਨਾ ਜੀ ਡਾਕਟਰ ਆ।
ਹਾਂ ਚਲੋ, ਉਹਦੇ ਹੁਣ ਸਾਹ ਚ ਸਾਹ ਆਏ ਆ।
ਐਵੇਂ ਰੌਲਾ ਪਾਉਂਦੇ।
ਕਿਹਦੇ
ਇਹਦਾ ਪਰ ਉਹ ਸਕੈਨ ਵਾਲਾ ਵਾ
ਨਹੀਂ ਨਹੀਂ, ਉਹ ਇੱਧਰ ਲਿਖਾ ਦਿਓ।
ਲਿਖਿਆ
ਟਾਈਫਾਇਡ। ਹਾਂ ਆਹ ਦੇ।
ਆਲ ਕਾਸੇ ਦਾ ਹੀ ਆ।
ਆਰ ਕਰ ਦੇ।
ਚਲੋ ਖਰਾ। ਭੈਣੇ ਕਿੱਥੇ ਰਹਿ ਗਈ?
ਅੱਛਾ ਆ ਗਿਆ।
ਆਹ ਦੇ ਆ ਗਿਆ ਜਹਨਾ ਦਾ। ਹੋਰ ਲਾ ਜਹਨੇ। ਭੈਣੇ ਕਿੱਥੇ ਗਈ?
ਚੱਲ ਭੈਣੇ,
ਹੈ
ਭੈਣੇ ਕਿੱਧਰ ਗਈ?
ਕੀ ਕਹਿੰਦਾ ਡਾਕਟਰ?
ਤਿੰਨਾਂ ਦਿਨਾਂ ਦੀ ਦਵਾਈ ਦਿੱਤੀ ਨੇ।
ਲੱਗੀ ਨਹੀਂ ਹਜੇ।
ਕੀ ਕਹਿੰਦਾ?
ਉਹ ਕਹਿੰਦਾ ਹੋ ਜੂ ਠੀਕ ਤਿੰਨਾਂ ਦਿਨਾਂ 'ਚ ਫਰਕ ਪੈ ਜਾਊਗਾ। ਉਹ ਕਹਿੰਦਾ ਕਰੀਮ ਨੇ ਲਾ ਦੇਣਾ ਹੋ ਵੀ।
ਤੇਰੇ ਬਾਬੁਲ ਨੇ ਪੱਲਾ ਸਾਡੇ ਨਾਮ ਕੀਤਾ। ਮੁੱਛਾਂ ਆ ਗਈਆਂ, ਐ ਮੁੱਛਾਂ ਆ ਗਈਆਂ ਕੁੜੀ ਦੇ।
ਹੁਣ ਤਾਂ ਜਾ ਨਹੀਂ ਸਕਦੀ ਚਾਲੀ ਦਿਨ ਜੇ
ਐ ਲੈ ਕੀ
ਨਾ ਕਿਉਂ
ਕਿਤੇ ਹੁਣ ਇਹੀ ਵੀ ਨਹੀਂ ਵਾਲ, ਦਾੜੀ ਵਾਲ ਮੈਂ ਵੀ ਨਹੀਂ ਕਟਾਇਆ।
ਕਹਿੰਦਾ
ਕਿਉਂ ਆਪਾਂ ਪਾਰਲਰ ਜਮਾ ਨਹੀਂ ਬਸ ਠੀਕ ਹੋਏ ਤੇ ਮੈਂ ਜਾ।
ਉਹ ਤੇਰੀਆਂ ਮੁੱਛਾਂ ਬਣਾਉਣ
ਸ਼ੁਕਰ ਹੈ, ਸ਼ੁਕਰ ਹੈ ਰੈਸਟ ਮਿਲੂਗੀ।
ਮੁੱਛਾਂ ਬਣਾਉਣ ਵਾਲੀਆਂ ਹੋਈਆਂ
ਹਾਂ ਮੁੱਛਾਂ ਸਹੀ ਗੱਲ ਤੇਰੀਆਂ ਬਣਾਉਣ ਵਾਲੀਆਂ ਹੋਣੀਆਂ, ਆਪਾਂ ਇਕੱਠੇ ਬੱਧਣੀਆਂ ਬਣਾਵਾਂਗੇ।
ਮੈਂ ਟ੍ਰਿਮਰ ਨਾਲ ਚੱਕ ਦੇਣੀ।
ਨਹੀਂ ਮਜ਼ਾਕ ਨਹੀਂ, ਚਾਲੀ ਦਿਨ ਕੁਛ ਨਹੀਂ ਕਰਨ ਲਾਉਣਾ
ਮੈਂ ਨਹੀਂ ਕੋਲ ਨਹੀਂ,
ਨਹੀਂ ਸੱਚ ਲੈ ਫਿਰ ਮੈਂ ਨਾ ਕਟਾਉਂਗਾ ਫਿਰ ਮੈਂ ਨਹੀਂ।
ਯਾਰ। ਇਹ ਹਮ ਮੰਨਦੀ ਕਾਹਦੋਂ ਨਹੀਂ, ਡਾਕਟਰ ਦੇ ਲੈ ਕੇ ਚੱਲਾਂ।
ਮੰਮੀ ਨੂੰ ਪੁੱਛੂ।
ਉਹ ਮੇਰੇ ਤਾਂ ਸਿਰ 'ਚ ਆ, ਫਿਰ ਮੈਂ ਗੰਜ ਕਢਾਇਆ ਉਹਨਾਂ।
ਲੈ ਚੰਗਾ ਠੀਕ ਆ, ਇਹਨੇ ਨਹੀਂ ਮੰਨਣਾ ਯਾਰ।
ਬੁੱਲ
ਇਹ ਹੋਈ ਜਾਣ ਤੇ ਕੋਈ ਨਾ, ਮੁੱਛਾਂ ਬਣਾ ਕੇ ਆਵਾਂਗੇ ਆਪਾਂ। ਹਾਂ ਬਾਹਲਾ ਹੀ ਟਾਈਮ ਲਾਇਆ ਜੀ। ਕੀ ਕਹਿੰਦਾ ਡਾਕਟਰ?
ਮੈਂ ਦਵਾਈ ਤਿੰਨਾਂ ਦਿਨਾਂ ਬਾਅਦ ਖਾ ਕੇ ਜਾ।
ਪਾਰਲਰ ਤੇ ਤਾਂ ਨਹੀਂ ਜਾਈਦਾ ਹੁੰਦਾ ਹਨਾ? ਕਿੰਨੇ ਦਿਨ?
ਸਵਾ ਮਹੀਨਾ।
ਹਾਂ ਬਸ। ਇਹ ਮੰਨਦੀ ਨਹੀਂ, ਕਹਿੰਦੀ ਮੈਂ ਤਾਂ ਜਾਣਾ ਵਾ। ਮੈਂ ਕਿਹਾ ਹੁਣ ਆਪਾਂ ਇਕੱਠੇ ਹੀ ਚੱਲਾਂਗੇ ਮੁੱਛਾਂ ਬਣਾਉਣ, ਉਦੋਂ ਇਹਦੇ ਵੀ ਆ ਜਾਣਗੀਆਂ।
ਜਾ ਵੇ ਪਰੇ ਐਵੇਂ
ਹੋਰ
ਐਵੇਂ ਬੋਲੀ
ਐਵੇਂ।
ਚੰਗਾ ਫਿਰ। ਓ ਬਈ ਘਰ ਆ ਗਿਆ ਤੁਹਾਡਾ। Good night, bye bye, love you, miss you all.
ਬਸ ਇੱਕ ਬੋਤਲ ਦੇ ਦੋ।
Charger ਦੇ ਮਾਮੇ।
ਹਾਂ
ਚੱਲ ਠੀਕ ਆ ਮਾਮੇ,
ਚਾਰਜ ਫੜਾ ਬਈ। ਓਕੇ ਜਹਨੇ ਧਿਆਨ, ਤਿੰਨ ਦਿਨਾਂ ਨੂੰ ਚੱਲਾਂਗੇ ਹੁਣ,
ਓਕੇ ਬਾਏ ਬਾਏ। ਹੁਣ ਧਿਆਨ ਰੱਖੀ, ਕਿਸੇ ਦੇ ਟੱਚ 'ਚ ਨਾ ਆਈ ਚੰਗਾ।
ਮੈਂ ਤਾਂ ਇੱਥੇ ਹੀ
ਤਿੰਨ ਦਿਨਾਂ ਨੂੰ ਆਵਾਂਗੇ ਦਵਾਈ ਲੈਣ।
ਹਾਂ,
ਓਕੇ।
ਭੈਣੇ ਉਹ ਡਾਣੀ ਲੈਣੀ ਆ ਕਿ ਲੋੜ ਹੀ
ਬੁੱਧਵਾਰ ਨੂੰ ਆਉਣਾ ਨਾ।
ਹਾਂ ਮੰਗਲਵਾਰ
ਨਹੀਂ?
ਡਾਣੀ ਤਾਂ ਹੁਣ ਬਾਹਰ ਛੱਡ ਦਿਓ, ਡਾਣੀ ਛੱਡ ਦਿਓ ਬਾਹਰ।
ਲਾਣੀ ਤਾਂ ਛੱਡ ਦੇ।
ਤੂੰ ਤਾਂ ਕਹਿੰਦੀ ਪ੍ਰੈਸ ਵਾਲੇ ਦਾ ਫੋਨ ਨਹੀਂ ਆਇਆ, ਪ੍ਰੈਸ ਵਾਲਾ ਤਾਂ ਹਜੇ ਗਿਆ ਹੀ ਨਹੀਂ।
ਹਾਏ ਚਾਰ ਘੰਟੇ ਹੋ ਗਏ।
ਇਹ ਜਿਹਾ ਕੀ ਕਰਾਉਣ ਲੱਗ ਗਏ ਓ ਪ੍ਰੈਸ।
ਪਰ ਆਹ ਦੇ ਹੁਣ ਕੱਪੜੇ ਤਾਂ ਮੈਂ ਸਾਰੇ ਕੱਢਤੇ ਸੀ।
ਉਹ ਬਾਹਲੇ ਕੱਪੜੇ ਕੱਢਦੇ ਗੁੱਡੀ ਤੂੰ ਤਾਂ। ਤੇ ਉਹ ਨਜ਼ਾਰਾ ਬਈ, ਅੱਜ ਮੰਮੀ ਕੋਲੇ ਹੈ ਨਹੀਂ ਫੋਨ, ਅੱਜ ਡੈਡੀ ਕੋਲੇ ਰਹੂਗਾ।
ਮੇਰੇ ਕੋਲ ਤਾਂ ਨਹੀਂ ਆਇਆ ਫੋਨ।
ਹਾਂ ਕਿੱਥੇ ਆ?
ਉਹ ਤੇਰੀ ਮਾਂ ਕੋਲ ਹੀ ਆ।
ਇਹ ਤਾਂ ਬਈ ਜਮਾਂ ਨਹੀਂ ਖੜਾ ਛੱਡਦੀ ਡੈਡੀ, ਬਾਹਲਾ ਫੋਨ ਦੇਖਦੀ ਆ ਬਈ।
ਮੈਂ ਕਹਿੰਦਾ ਜਿਉਂ ਕਰ ਸਾਹ ਲੈਣ ਦੇ ਤੇ ਦਸ ਮਿੰਟ ਵੀ ਫੋਨ ਨੂੰ।
ਲੈ ਦੇਖ ਲਾ।
ਪਹਿਲਾਂ ਤਾਂ ਦੇਖੀ ਜਾਊ ਆਹ ਨਾਟਕ ਨੂੰ ਬੋਲੀਆਂ ਹਨਾ, ਬਾਅਦ ਚ ਇੱਕ ਚੀਜ਼ ਨੂੰ ਜਿਹੜੀ ਰੀਲ ਆ ਗਈ
ਹੂੰ
ਉਹਦਾ ਤਾਂ ਸੁਣਨੀ ਨਹੀਂ।
ਉਹਨੂੰ ਨੇ ਦਸ ਵਾਰੀ ਦੇਖਣਾ, ਉਹੀ ਚੀਜ਼ ਉਵੇਂ ਹੀ ਬੋਲੀ ਜਾਣੀ ਆ ਜਿਵੇਂ ਸਿੱਖ ਦੀ ਹੁੰਦੀ ਆ ਉਹ ਚੀਜ਼ ਕਰਨੀ।
ਹੂੰ
ਫੇਰ ਇਹਨੇ ਲਾ ਲੈਣਾ, ਪਹਿਲਾਂ ਹੈਪੀ ਨੂੰ ਫੋਨ ਲਾਉਣਾ, ਹੈਪੀ ਦਾ ਫੋਨ ਘੰਟਾ ਚੱਲਿਆ ਕੱਟਤਾ।
ਹੂੰ
ਚੰਗਾ ਮੰਮੀ ਉਹ ਕਹਿੰਦੀ ਆ ਮੈਂ ਕੰਮ ਕਰ ਲਾਂ, ਕੱਟਤਾ। ਨਾਲ ਹੀ ਜੇ ਸੱਬੋ ਦਾ ਮੂਹਰੇ ਆ ਗਿਆ ਤਾਂ ਸੱਬੋ ਨੂੰ, ਜੇ ਆ ਗਿਆ ਕੰਮੇ ਦਾ ਮੂਹਰੇ ਤਾਂ ਕੰਮੇ ਨੂੰ। ਵੀ ਫੋਨ ਨੂੰ ਜਮਾਂ ਨਹੀਂ ਸਾਹ ਲੈਣ ਦਿੰਦੀ ਸੀਗੀ।
ਹੂੰ
ਇਹ ਲੈਣ ਦਿੰਦਾ ਸਾਰਾ ਹੈ।
ਅਸੀਂ ਅਸੀਂ ਤਾਂ ਅਸੀਂ
ਇਹ ਤਾਂ ਜਮਾ ਨਹੀਂ ਫੋਨ ਚੱਕਦਾ ਨਾ, ਇਹ ਤਾਂ ਜਮਾ ਨਹੀਂ ਕਰਦਾ ਪੁੱਤ ਤੇਰਾ ਜਮਾ।
ਮੈਂ ਤਾਂ ਦੇਖਿਆ ਨਹੀਂ ਕਿਤੇ ਆ।
ਆ
ਨਹੀਂ, ਮੈਂ ਤਾਂ ਦੇਖਿਆ ਹੀ ਨਹੀਂ ਗਾ।
ਇਹ ਤਾਂ ਜਾਣਦਾ ਹੀ ਨਹੀਂ ਫੋਨ ਕਿਹੇ ਜਾਂ ਕੀ ਚੀਜ਼ ਆ।
ਆ ਅਸੀਂ ਤਾਂ ਗੱਲਾਂ ਕਰਦੇ ਸੀ ਕਿਹਾ ਦੇਖ ਲਾ, ਅਸੀਂ ਰਾਤ ਗੱਲਾਂ ਕਰਦੇ ਸੀ, ਅਸੀਂ ਕਿਹਾ ਮੰਮੀ ਅੱਜ ਦਾ ਦਿਨ ਚਲਾ ਲਾ, ਫਿਰ ਕੱਲ੍ਹ ਤੋਂ ਡੈਡੀ ਦੀ ਵਾਰੀ ਆ।
ਇਹ ਨਹੀਂ ਜਾਣਦਾ ਆਉਂਦਾ ਹਮ।
ਫਿਰ ਡੈਡੀ ਨੇ ਵੀ ਸੈੱਟ
ਡੈਡੀ ਨੇ ਨੀ ਬਾਹਰ ਨਹੀਂ ਲਾਏ ਫਲਾਨੇ ਨੇ, ਇਹ ਤਾਂ ਜਮਾ ਨਹੀਂ ਲਾਉਂਦਾ ਕੰਨ ਨਾਲ
ਬੋਲਾ
ਹੈਲੋ
ਫੋਨ ਲਾ।
ਬੋਲਾ ਫੋਨ ਦੇਖਦੀ ਆ ਵੀ ਚੱਕ
ਹੈਲੋ। ਹੂੰ
ਇੰਨਾ ਇੰਨਾ ਫੋਨ ਇੰਨਾ ਫੋਨ, ਬਾਅਦ ਚੋਂ ਕਹਿ ਦੋ ਹਾਏ ਹਾਏ ਮੇਰੀਆਂ ਤਾਂ ਅੱਖਾਂ ਚੋਂ ਕਹਿੰਦੀ ਹੁੰਦੀ ਆ ਅੱਗ ਨਿਕਲਦੀ, ਕਹਿ ਦੂੰ
ਇਹ ਨਹੀਂ ਕੰਨ ਨਾਲ ਲਾਉਂਦਾ ਜਮਾ ਹੀ।
ਹੂੰ
ਮੇਰੀਆਂ ਤਾਂ ਅੱਖਾਂ ਚੋਂ ਅੱਗ ਨਿਕਲਦੀ ਆ, ਸਿਰ ਮੇਰਾ ਦੁਖਦਾ। ਹੋਰ ਹੁਣ ਸਿਰ ਦੱਸ ਕੀ ਕਰੇ, ਪੈਂਦਾ ਹੀ ਆ ਫਰਕ ਰੈਡੀ ਆ।
ਨਹੀਂ ਨਹੀਂ, ਇਹ ਇਹਦਾ ਫਰਕ ਪੈ ਇਹਦਾ ਫਰਕ ਪੈਂਦਾ ਵਾ। ਹੂੰ
ਹੁਣ ਤੁਸੀਂ ਆ ਕੇ ਦੇਖ ਲੈ ਫੋਨ ਉਹ ਪਿਆ ਟੇਬਲ ਤੇ, ਨਹੀਂ ਮੰਮੀ ਨੇ ਹੁਣ ਬਿਸਤਰਾ ਵਿਛਾ ਦੇਣਾ ਸੀ, ਇਹਨੇ ਆਰਾਮ ਨਾਲ ਲੈ ਕੇ ਚਲੋ ਵੀ ਉਂਗਲਾਂ ਹੀ ਮਾਰੀ ਜਾਣੀਆਂ ਜੀ ਉਹਦੇ ਤੇ।
ਆਪਾਂ ਕੋਈ ਚੰਗੀਆਂ ਚੀਜ਼ਾਂ ਹੀ ਦੇਖਦੀ ਹਾਂ ਮੈਂ, ਕੋਈ ਗਲਤ ਮਲਤ ਨਹੀਂ ਦੇਖਦੀ।
ਹੂੰ
ਮੈਂ ਤਾਂ ਚੰਗੀਆਂ ਚੀਜ਼ਾਂ, ਮੈਂ ਤਾਂ ਵੱਧ ਖਬਰਾਂ ਦੇਖਦੀ ਹਾਂ।
ਹੂੰ ਕੀ ਦੱਸਿਆ ਖਬਰਾਂ ਅੱਜ ਫਿਰ?
ਖਬਰਾਂ ਦੇ ਵਿੱਚ
ਹੂੰ
ਆ ਜਿਹੜੇ ਆਹ ਦੱਸਦੇ ਆ ਬਈ ਦੂਜਾ ਆਪਣਾ ਪਾਣੀ ਆਉਂਦਾ, ਹੜ੍ਹ ਆ ਗਏ, ਫਲਾਨੇ ਪਿੰਡ ਆ ਗਿਆ, ਫਲਾਨੇ ਇੰਨੇ ਪਸ਼ੂ ਡੁੱਬ ਗਏ, ਇੰਨੀਆਂ ਦੂਜਾ ਮਾਲ ਡੁੱਬ ਗਿਆ, ਇੰਨਾ ਆਹ, ਬਸ ਇਹ ਜਿਹਾ ਕੁਛ ਹੀ ਦੇਖਦੀ ਹਾਂ ਮੈਂ ਤਾਂ।
ਹੂੰ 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 ਕਿੱਥੇ ਡੁੱਬ ਗਏ?
ਹੁਣ ਕਿੱਥੇ ਆ ਉਹ?
ਹੂੰ
ਨਾ ਚੱਕੂ ਹੁਣ ਬਸ ਬਸ ਹੁਣ ਤਾਂ ਬਹਾਨਾ ਭਾਲਦੀ ਸੀ, ਚੱਕ ਚੱਕ ਲਿਆ।
ਹੂੰ ਹੂੰ
ਚਲੋ ਜੀ ਡੈਡੀ ਵੀ ਇੱਕ ਦਿਨ ਬੰਨ ਤੇ ਫਿਰਦਾ ਸੀ ਬਿੱਟੂ ਕਹਿਣੇ ਤੇ।
ਹੂੰ ਗਿਆ ਸੀ ਮੈਂ,
ਹਾਂ ਚੱਕ
ਗਿਆ ਸੀਗਾ। ਮੈਂ ਕਿਹਾ ਐਵੇਂ ਲੋਕ ਭਾਂ ਕਹੀ ਜਾਂਦੇ ਆ ਪੱਟੇ ਚੱਕ ਤੇ ਇੰਨਾ ਪਾਣੀ ਚੜ ਗਿਆ ਸਤਲੁਜ ਦੇ ਵਿੱਚ, ਭਾਵੇਂ ਕੁਛ ਨੀ ਗਾ, ਪਾਣੀ ਦਾ ਥੱਲੇ ਹੀ ਆ।
ਹਾਂ ਹੂੰ ਉਹ ਵਿੱਚ ਤਾਂ ਡਰਾਈ ਵਾਲਾ ਆ ਜਾਂਦੇ ਐਵੇਂ ਗੱਲ ਨਹੀਂ ਬਾਤ ਨਹੀਂ ਯਾਰ।
ਹੋਰ ਹਾਂ,
ਕਈ ਪਿੰਡੀ ਆਇਆ ਵੀ ਆ ਪਾਣੀ, ਇਹੋ ਜੀ ਗੱਲ ਨਹੀਂ।
ਨਹੀਂ, ਪਾਣੀ ਬਹੁਤ ਉਹਨਾਂ ਪਿੰਡਾਂ 'ਚ ਆਇਆ ਬੇਟੇ, ਜਿੰਨਾ ਪਿੰਡਾਂ ਦੇ ਵਿੱਚ ਸਹਿਨ ਹੈਗਾ ਪਾਣੀ ਦਾ।
ਹਾਂ ਬਈ ਜਿੱਥੋਂ ਦੀ ਲੰਘਣਾ ਹੀ ਆ ਪਾਣੀ ਨੇ।
ਹਾਂ।
ਇਧਰੋਂ ਆਈ ਆ ਦੇਖ ਲੈ।
ਆਹ ਬਾਲਾ ਗਲਤ ਰੇਤਾ ਲਾਇਆ।
ਅੱਧੀ ਸੜਕ ਤੇ ਆ ਯਾਰ, ਨਾ ਕੋਈ ਲਾਈਟ ਆ,
ਸਹੀ ਗੱਲ ਆ, ਜਾਂ ਕੋਈ ਲਾਈਟ ਵੀ ਨਹੀਂ ਜਗਾਈ। ਸਹੀ ਗੱਲ ਆ ਬਾਈ, ਉਹਨਾਂ ਨੁਕਸਾਨ ਹੋ ਗਿਆ ਵਿਚਾਰਿਆਂ ਦਾ ਯਾਰ। ਕੁੰਡੀ ਸਾਹਮਣੇ ਆ ਕੇ ਵੱਜੀ ਵਿਚਾਰਿਆਂ ਦੀ। ਬਾਈ ਹੁਣ ਠੀਕ ਹੋ ਤੁਸੀਂ? ਕਿਹੜਾ ਪਿੰਡ ਆ ਬਾਈ?
ਹੋਰ ਯਾਰ।
ਫੂਰ ਵਾਲਾ। ਗੱਡੀ ਬਾਈ ਉਹਨਾਂ ਦੀ ਜਮਾਂ ਹੀ ਨੁਕਸਾਨੀ ਗਈ।
ਨਹੀਂ ਨਹੀਂ ਬਚਾ।
ਬਾਈ ਦੇ ਥੋੜੀ ਵੱਜੀ ਆ।
ਦੇਖ ਲਾ, ਕਰ ਲੈਂਦੇ ਗੱਲ ਡਾਕਟਰ ਨਾਲ।
ਕਰਾ ਦੋ, ਮੈਂ ਤਾਂ ਕਹਿੰਦਾ ਪੱਟੀ ਕਰਾ ਦੋ ਬਾਈ ਦੇ।
ਗੱਡੀ ਬਾਈ ਥੋੜੀ ਹੋ ਤਾਂ ਜਾਣੀ ਆ ਬੈਕ ਤੂੰ ਤਾਂ ਠੀਕ ਆ ਮੂਹਰੋਂ ਬਾਡੀ ਗੱਡੀ ਦਾ ਬਾਵਜੂਦ ਗੱਡੀ ਦਾ ਬਚਤ ਆ ਤੁਹਾਡੀ ਮੂਹਰੋਂ।
ਨਹੀਂ ਨਹੀਂ ਕੋਈ ਨੀ, ਕੋਈ ਗੱਡੀ ਤਾਂ ਠੀਕ ਆ, ਕੋਈ ਨੀ।
ਉਹ ਬਾਜ ਗਏ ਬਾਈ ਉਹਨੇ। ਨਹੀਂ ਆਦਾ ਬਾਲੀ ਗੱਲ ਦਾ ਦਾ ਤਾਰਾ ਯਾਰ, ਸੜਕ ਦਾ ਸਾਰੀ ਰੋਕੀ ਪਈ ਆ ਰੇਤੇ ਨਾਲ। ਜਾਂ ਇੱਥੇ ਕੋਈ ਮੂਹਰੇ ਗਾਡੀ ਦੇਣ ਐਟ ਉਹਦੇ ਲੱਗੀ ਆ ਜਗ੍ਹਾ ਤੇ ਬਾਬੇ ਦੀ ਤੇ, ਪਰ ਜਗਾਈ ਨਹੀਂ।
ਹਾਂ,
ਉਹਦਾ ਬਚਾਅ ਹੋ ਗਿਆ। ਆਹ ਗੱਲ ਕਰ, ਬਚ ਗਏ ਬਾਈ ਹੁਣੀ।
ਇਹਦਾ ਹੋਰ ਕੋਈ ਆ ਕੇ ਵੱਜੂਗਾ ਜੀ।
ਜੋਸ਼ੀ, ਮੇਰੀ ਗੱਲ ਸੁਣ ਓਏ ਪ੍ਰੀਤ, ਆ ਇੱਥੇ ਚੜ ਕੇ ਨਾ ਇਹਦੇ ਅੰਦਰ ਹੀ ਆ ਲੈ ਬੱਤੀਆਂ ਉਹ।
ਬੱਤੀ ਛੱਡ ਦੋ ਯਾਰ ਜਗ੍ਹਾ ਬਾਬੇ ਦੀ ਤਾਂ। ਵੱਜੀ ਤਾਂ ਹੋਊ ਸੱਟ ਯਾਰ, ਹੁਣ ਤੱਤੇਗਾ ਪਤਾ ਨਹੀਂ ਲੱਗਦਾ ਮੈਨੂੰ ਲੱਗਦਾ। ਉਹ ਨਾਲ ਇਕੱਠਾ ਕਰ ਦਿੰਦੇ ਨਾ ਫੇਰ ਠੀਕ ਉਹਨਾਂ ਦਾ। ਸੜਕ ਸਾਰੀ ਰੋਕੀ ਵੀ ਆ ਯਾਰ। ਆਹ ਹੁਣ ਚੱਲ ਲਾਈਟ ਜਾਗ ਪਈ, ਪਤਾ ਤਾਂ ਲੱਗ ਜੂ ਮੂਹਰੇ ਵੀ ਰੇਤਾ ਪਿਆ। ਹੂੰ ਟਾਹਣੀਆਂ ਤੋਂ ਵੀ ਨਹੀਂ ਦਿਸਣਾ ਨਾ, ਟਾਹਣੀਆਂ ਤੋਂ ਵੀ ਨਹੀਂ ਦਿਸਣਾ ਯਾਰ।
ਟਾਹਣੀਆਂ ਛੱਡ ਦਿੰਦੇ। ਨਹੀਂ, ਟਾਹਣੀਆਂ ਦਿਖ ਜਾਣਗੀਆਂ, ਲਾ ਦਿੰਦੇ ਆ ਪੰਜ ਕੁ।
ਉਹ ਨਹੀਂ ਤਾਂ ਉਹ ਬਾਈ ਉਹਨਾਂ ਦੀ ਗੱਡੀ ਦਾ ਕਰਾਓ ਮਗਰ ਨੂੰ ਯਾਰ। ਉਹ ਕਰ ਮਗਰ ਨੂੰ ਗੱਡੀ ਬਾਈ ਉਹਨਾਂ ਦੀ।
ਹਾਂਜੀ, ਹੁਣ ਆਏ ਆ ਗੁਰਦੁਆਰਾ ਟਾਹਲੀਆਣਾ ਸਾਹਿਬ ਵਿਖੇ। ਅੱਜ ਗੁਰੂ ਸਾਹਿਬ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਆ ਜੋ ਮਨਾਇਆ ਜਾ ਰਿਹਾ ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ, ਵਾਹਿਗੁਰੂ ਦਾ ਸਿਮਰਨ ਚੱਲ ਰਿਹਾ।